Ayurveda ਦੀ ਤਾਕਤ ਕੀ ਹੈ?
ਤੁਹਾਨੂੰ ਲੀਵਰ ਬਦਲਾਉਣ ਦੀ ਲੋੜ ਨਹੀਂ, ਅਸੀਂ ਉਹੀ ਲੀਵਰ ਨੂੰ ਬਿਲਕੁਲ ਨਵਾਂ ਬਣਾਵਾਂਗੇ ਜੀ, ਉਹ ਵੀ ਬਹੁਤ ਘੱਟ ਸਮੇਂ ਦੇ ਵਿੱਚ ਜੀ। ਅਸੀਂ ਦਵਾਈ ਦਿੰਨੇ ਹੀ 5-10 ਦਿਨ ਦੇ ਹੁੰਦੇ ਹਾਂ। ਪਹਿਲਾਂ 5-10 ਦਿਨ ਬੰਦਾ ਦੱਸੂ ਆ ਕੇ ਵੀ ਮੈਨੂੰ ਫਰਕ ਪੈ ਗਿਆ ਜੀ, ਮੈਨੂੰ ਦਵਾਈ ਫੇਰ ਦਿਓ ਜੀ। ਅਸੀਂ ਮਰੀਜ਼ ਨੂੰ ਆਪਣੇ ਨਾਲ ਜੋੜ ਕੇ ਰੱਖਦੇ ਹਾਂ। ਇੰਨਾ ਕਹਿਣਾ ਸੌਖਾ ਨਹੀਂ ਪਿਆ ਹੈਗਾ ਜੀ।
ਤੇ
ਦਾਅਵੇ ਦੂਵੇ ਤਾਂ ਸ਼ਰਤੀਆ ਲੱਤ ਗੱਲਾਂ, ਉਹ ਤਾਂ ਇਕੱਲਾ ਕਹਿਣ ਨੂੰ ਹੁੰਦੀ ਜੀ, ਮੈਂ ਦਾਅਵਾ ਕਰਦਾ, ਮੈਂ ਸ਼ਰਤੀਆਂ ਕਰਦਾ, ਮੈਂ ਉਹ ਇਹਨਾਂ ਗੱਲਾਂ ਦਾ ਇਸ ਲਾਈਨ ਦੇ ਵਿੱਚ ਅਸੀਂ ਪ੍ਰੈਕਟੀਕਲ ਕਰਦੇ ਹਾਂ।
ਤੁਸੀਂ ਪ੍ਰੈਕਟੀਕਲ ਕਰਦੇ ਹੋ।
ਇਹ ਜੇ ਗੋਲੀ ਖਾਂਦੇ ਹੋ, ਅਸੀਂ ਗੋਲੀ ਬੰਦ ਕਰਾ ਕੇ ਆਪਣੀ ਦਵਾਈ ਵੀ ਬੰਦ ਕਰਾ ਦਿੰਦੇ ਹਾਂ ਜੀ।
ਹੂੰ
ਸ਼ੂਗਰ ਵੀ ਅਸੀਂ ਬਿਲਕੁਲ ਠੀਕ ਕਰ ਦਿੰਦੇ ਹਾਂ ਜੀ, ਜਿੰਨੀ ਸ਼ੂਗਰ ਹੋਣੀ ਚਾਹੀਦੀ ਉਨੀ ਰਹੂਗੀ ਜੀ ਕਰਕੇ ਜੀ।
ਹੂੰ ਹੂੰ cancer ਦਾ ਕਲੇਮ ਤਾਂ ਵੱਡੇ ਵੱਡੇ ਬੰਦੇ ਨਹੀਂ ਕਰਦੇ ਗੇ। cancer ਤੁਹਾਨੂੰ ਪਤਾ ਹੀ ਹੈ, ਜਦੋਂ ਲੋਕ ਚਲੇ ਜਾਂਦੇ ਨੇ ਵਿਚਾਰੇ ਹਸਪਤਾਲਾਂ 'ਚ, ਵਾਪਸ ਨਹੀਂ ਆਉਂਦੇ।
ਹਾਂਜੀ,
cancer ਨੂੰ ਲੈ ਕੇ ਤੁਹਾਡੇ ਕੋਲ ਕੀ ਇਲਾਜ ਆ?
ਪਹਿਲੀ ਸਟੇਜ, ਦੂਜੀ ਸਟੇਜ, ਜਿੰਨਾ ਮਰਜ਼ੀ ਸਰੀਰ 'ਚ ਫੈਲਿਆ ਹੋਇਆ ਜੀ, ਸਾਡੇ ਕੋਲ ਰਿਪੋਰਟਾਂ ਲੈ ਕੇ ਆਉਣਾ ਮਰੀਜ਼ ਜੀ। ਸਰੀਰ ਦੇ ਕਿਸੇ ਵੀ ਹਿੱਸੇ ਦਾ cancer ਆ, blood cancer ਆ, ਸਰੀਰ ਦੇ ਕਿਸੇ ਦੇ ਹਿੱਸੇ ਵਿੱਚ ਵੀ cancer ਹੋ ਸਕਦਾ ਜੀ। ਸਾਡੇ ਕੋਲ ਜਿਹੜਾ ਹਰੇਕ cancer ਦਾ ਇਲਾਜ ਸਕਸੈਸ।
ਕੋਈ ਸਰਜਰੀ?
ਨਾ ਹੀ ਨਾ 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 ਨਾ, ਬਿਲਕੁਲ ਨਹੀਂ, ਦਵਾਈ ਦੇ ਨਾਲ ਹੀ ਜੀ।
ਆਮ ਤੌਰ ਤੇ ayurveda ਵਾਲੇ ਮੈਂ ਦੇਖਦਾ ਹੈਗਾ ਕਿ ਉਹਨਾਂ ਦਾ ਸਭ ਤੋਂ ਇੰਪੋਰਟੈਂਟ ਟੌਪਿਕ ਆ ਜਿਹੜਾ ਉਹ ਸੈਕਸ ਹੁੰਦਾ ਹੈਗਾ, ਤੇ ਤੁਸੀਂ ਉਲਟਾ, ਤੁਸੀਂ ਮੈਨੂੰ ਓਪਨਿੰਗ ਚ ਆਉਂਦੇ ਆ ਕਹਿੰਦੇ ਵੀ ਸੈਕਸ ਤੇ ਗੱਲ ਨਹੀਂ ਕਰਨੀ ਆਪਾਂ, ਕਿਉਂ?
ਹਾਂਜੀ, ਦੇਖੋ ਸਾਡੇ ਕੋਲ ਪਰਿਵਾਰਾਂ ਸਮੇਤ ਲੋਕ ਆਉਂਦੇ ਨੇ ਜੀ, ਪਰਿਵਾਰਾਂ ਦੀ ਦਵਾਈਆਂ ਦਿੰਦੇ ਹਾਂ ਅਸੀਂ ਜੀ। ਅਸੀਂ ਹਰੇਕ ਰੋਗ ਦਾ ਇਲਾਜ ਕਰਦੇ ਹਾਂ। ਅਸੀਂ ਆਪਣੇ ਉੱਪਰ ਉਸ ਠੱਪਾ ਜ਼ਿੰਦਗੀ ਦੀ ਨਾ ਰੱਬ ਨੇ ਲਵਾਇਆ, ਅਸੀਂ ਉਸ ਠੱਪੇ ਤੋਂ ਰਹਿਤ ਹਾਂ।
ਪਰ ਜੇ ਤੁਹਾਡੇ ਕੋਲ ਆ ਜਾਂਦਾ ਕੋਈ ਮਰੀਜ਼?
ਜੇ ਕੋਈ ਮਰੀਜ਼ ਆਉਂਦਾ, ਸਾਡੀ ਦਵਾਈ ਸਭ ਨਾਲੋਂ ਵਧੀਆ ਜੀ ਉਹ। ਜੇ ਕੋਈ ਬੰਦਾ ਸਟੀਰਾਇਡ ਨਸ਼ਾ ਸਾਬਤ ਕਰ ਦੇਵੇ, ਅਸੀਂ 20 ਲੱਖ ਰੁਪਏ ਇਨਾਮ ਦੇਵਾਂਗੇ ਜੀ। ਗਠੀਆ ਹੋ ਗਿਆ, ਗੋਡਿਆਂ ਦਾ ਗਰੀਸ ਮੁੱਕੜਿਆ ਹੋ ਗਿਆ, ਦਿਮਾਗ ਦੀ ਕੋਈ ਵੀ ਪ੍ਰੋਬਲਮ ਹੋ ਗਈ ਜੀ, ਸਕਿਨ ਦੀ ਕੋਈ ਵੀ ਪ੍ਰੋਬਲਮ ਹੋ ਗਈ ਜੀ, ਸਾਡੇ ਕੋਲ ਹਰੇਕ ਚੀਜ਼ ਦਾ ਇਲਾਜ ਸੰਭਵ ਹੈ। migraine ਹੋ ਗਿਆ, ਇਹ ਸਾਡੇ ਕੋਲ ਜਿਹੜਾ ਇਲਾਜ ਆ ਬਹੁਤ ਘੱਟ ਸਮੇਂ ਦਾ ਜੀ। ਬੰਦੇ ਨੂੰ ਟੱਚ ਵੀ ਨਹੀਂ ਕਰਾਂਗੇ, ਦਵਾਈ ਨਾਲ ਹੀ ਠੀਕ ਕਰਾਂਗੇ ਜੀ। ਅਸੀਂ ਤਾਂ 50 ਪੈਸੇ ਦਾ ਬੰਦਾ ਸੀ ਉੱਥੇ ਠੀਕ ਕਰਕੇ ਭੇਜ ਦਈਦਾ ਗੱਲਾਂ ਨਾਲ ਜੀ, ਵੀ ਗੱਲੇ ਕੋਈ ਨਹੀਂ ਪਈ।
ਬੰਦੇ ਆਪਣੇ ਸਮਾਜ 'ਚ। ਹੂੰ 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 ਮੈਂ ਤੇ ਜਦੋਂ ਤੁਹਾਡਾ ਐਡਾ ਵੱਡਾ ਕਲੇਮ ਆ ਜਿਹੜਾ ਤੁਸੀਂ ਕਹਿੰਦੇ ਹੋ ਨਾ, ਜਾਂ ਕੌਨਫੀਡੈਂਸ ਆ, ਵਿਸ਼ਵਾਸ ਆ ਤੁਹਾਡਾ, ਆਤਮ ਵਿਸ਼ਵਾਸ,
ਇਹ ਹਾਂ ਹਾਂ, ਕੌਨਫੀਡੈਂਸ ਆ ਵੀ ਜੀ, ਇਹ ਕੌਨਫੀਡੈਂਸ ਹਜ਼ਾਰਾਂ ਸਾਲ ਦਾ ਹੈ
ਤੇ ਤੁਹਾਡਾ ਤਰੀਕਾ ਕੀ ਆ? ਜੇ ਕੋਈ ਮਤਲਬ ਸਮਝਣਾ ਚਾਹਵੇ ਕੀ ਤਰੀਕਾ ਤੁਹਾਡੇ, ਤੁਹਾਨੂੰ ਕੋਈ ਸੰਪਰਕ ਕਰਨਾ ਚਾਹਵੇ, ਤੁਹਾਡੇ ਕੋਲ ਆਉਣਾ ਚਾਹਵੇ, ਤੁਸੀਂ ਦਾਖਲ ਵੀ ਕਰ, ਉਹ ਸਾਰਾ ਤਰੀਕਾ ਦੱਸੋ ਕੀ ਹੈਗਾ।
ਸਾਡਾ। ਦੇਖੋ ਗੱਲ ਇਹ ਹੈ ਵੀ ਜੇ ਬਾਹਰਲੀ ਕੰਟਰੀ ਹੈ ਜੀ, ਜਿਹੜੀ ਦੁਨੀਆ ਦੀ ਮਰਜ਼ੀ ਕੰਟਰੀ ਆ ਜੀ, ਆਉਣ ਦੀ ਲੋੜ ਨਹੀਂ ਹੈਗੀ ਜੀ, ਉਸੇ ਕੰਟਰੀ ਵਿੱਚ ਉਹਦੇ ਤੱਕ ਦਵਾਈ ਪਹੁੰਚੂਗੀ ਜੀ।
ਤੁਹਾਡੀ ਅਪਾਇੰਟਮੈਂਟ ਲਵੇ ਪਹਿਲਾਂ, ਆਉਣ ਦੀ ਲੋੜ ਨਹੀਂ ਤੁਹਾਡੇ ਕੋਲ।
ਜੇ ਕੋਈ ਬੰਦਾ ਵੀਲ ਚੇਅਰ 'ਤੇ ਬੈੱਡ 'ਤੇ ਪਿਆ ਹੈ, ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਉਹਨਾਂ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਵੀ ਫਿਰ ਵੀ ਆਸ ਨਾ ਛੱਡੋ। ਕੋਈ ਵੀ ਬਿਮਾਰੀ ਇਸ ਨੂੰ ਡਾਇਗਨੋਜ ਹੋਈ ਆ, ਤੁਸੀਂ ਉਹ ਸਾਡੇ ਤੱਕ ਰਿਪੋਰਟਾਂ ਭੇਜ ਸਕਦੇ ਹੋ, ਅਸੀਂ ਤੁਹਾਨੂੰ ਫੋਨ 'ਤੇ ਦੱਸ ਦਾਂਗੇ ਵੀ ਹਾਂ ਸਾਡੇ ਕੋਲ ਇਲਾਜ ਹੈਗਾ ਇਹਦਾ।
ਕੁਝ ਸਮਾਂ ਪਹਿਲਾਂ ਦੁਨੀਆ ਦਾ ਸਭ ਤੋਂ ਵੱਡਾ ਬਿਜ਼ਨਸ ਹਥਿਆਰਾਂ ਦਾ ਸੀ, ਹਥਿਆਰਾਂ ਦਾ ਕਾਰੋਬਾਰ ਸਭ ਤੋਂ ਵੱਡਾ ਸੀ, ਪਰ ਪਿਛਲੇ ਦੌਰ 'ਚ ਫਰਮਾ ਕੰਪਨੀਆਂ ਨੇ ਅਜਿਹੀ ਖੇਡ ਖੜੀ ਕੀਤੀ ਕਿ ਦਵਾਈਆਂ ਦਾ ਬਿਜ਼ਨਸ ਸਭ ਤੋਂ ਵੱਡਾ ਬਿਜ਼ਨਸ ਹੋ ਗਿਆ। ਲੋਕ ਬਿਮਾਰ ਰਹਿਣਗੇ ਤਾਂ ਹੀ ਦਵਾਈਆਂ ਵਿਕਣਗੀਆਂ, ਤੇ ਇਹ ਵੀ ਇੱਕ ਵੱਡੀ ਖੇਡ ਹੈ ਕਿ ਲੋਕ ਬਿਮਾਰ ਰਹਿਣ, ਮਾਰਕੀਟ 'ਚ ਕਦੇ ਫਾਸਟ ਫੂਡ ਆ ਰਿਹਾ, ਕਦੇ ਕੁਛ ਆ ਰਿਹਾ, ਤਾਂ ਹੀ ਦਵਾਈਆਂ ਵਿਕਣੀਆਂ ਨੇ। ਪਰ ਪਿਛਲੇ ਦੌਰ 'ਚ ਐਲੋਪੈਥੀ ਨੂੰ ਲੈ ਕੇ ਵੱਡੇ ਸਵਾਲ ਖੜੇ ਹੋਏ ਆ, ਕਿਉਂਕਿ ਫਰਮਾ ਕੰਪਨੀਆਂ ਦਾ ਜ਼ਿਆਦਾ ਇੰਟਰਸਟ ਐਲੋਪੈਥੀ 'ਚ ਆ, ਤੇ ਐਲੋਪੈਥੀ ਬਾਰੇ ਕਿਹਾ ਜਾਂਦਾ ਇਹ ਹੀਲ ਨਹੀਂ ਕਰਦੀ ਕਿਸੇ ਨੂੰ ਪ੍ਰੋਪਰਲੀ। ਇਸੇ ਨੂੰ ਲੈ ਕੇ ਭਾਰਤ 'ਚ ਕਿਉਂਕਿ ਖਾਸ ਤੌਰ ਦੇ ਉੱਤੇ ayurveda ਦਾ ਜ਼ਿਕਰ ਹੁੰਦਾ ਰਿਹਾ, ਨੈਚੁਰੋਪੈਥੀ ਦਾ ਜ਼ਿਕਰ ਹੈ, ਤਾਂ ਲੋਕ ਆਪਣੀਆਂ ਜੜ੍ਹਾਂ ਵੱਲ ਨੂੰ ਵੀ ਮੁੜਨ ਲੱਗੇ ਨੇ। ਇਸੇ ਨੂੰ ਲੈ ਕੇ ਅੱਜ ਸਾਡੇ ਨਾਲ ਗੱਲਬਾਤ ਕਰਨਗੇ ਪੰਨੂ ਵੈਦ, ਜਿਹੜੇ ਕਾਫੀ ਚਰਚਿਤ ਨਾਮ ਨੇ ਔਰ ਜਿਹੜੇ ਜਿਸ ਵੀ ਬਿਮਾਰੀ ਦੇ ਨਾਲ ਆਪਣੀ ਦਵਾਈ ਦੇ ਉੱਤੇ ਕੰਮ ਕਰਦੇ ਨੇ ਉਹ ਠੀਕ ਹੁੰਦੀ ਹੈ। ਲੋਕ ਬੈੱਡ ਤੋਂ ਪਏ ਹੋਏ ਬੈੱਡ ਰਿਡਨ ਉੱਠ ਕੇ ਖੜੇ ਹੋ ਜਾਂਦੇ ਨੇ, ਵੀਲ ਚੇਅਰਾਂ ਤੋਂ ਉੱਠ ਖੜੇ ਹੋ ਜਾਂਦੇ ਨੇ। ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਦੱਸਣਗੇ, ਖਾਸ ਤੌਰ ਤੇ ਪੰਜ ਚਾਰ ਬਿਮਾਰੀਆਂ ਜਿਹੜੀਆਂ ਸਭ ਤੋਂ ਜ਼ਿਆਦਾ ਇਸ ਟਾਈਮ ਚਰਚਾ 'ਚ ਰਹਿੰਦੀਆਂ ਨੇ, ਜਿਹਦੇ ਚੋਂ ਲਿਵਰ ਆ, ਸ਼ੂਗਰ ਹੈ, ਗੋਡਿਆਂ ਦਾ ਮਸਲਾ, ਪਰਕਿੰਸ ਦਾ ਮਸਲਾ। ਇਹਨਾਂ ਮਸਲਿਆਂ ਦੇ ਉੱਤੇ ਗੱਲਬਾਤ ਕਰਦੇ ਹਾਂ ਵੈਦ ਪੰਨੂ ਹੋਰਾਂ ਦੇ ਨਾਲ। ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ Pro Punjab Tv.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਇਹੀ ਪੁੱਛਣਾ ਚਾਹੁੰਦਾ ਤੁਹਾਨੂੰ, ayurveda ਦੀ ਤਾਕਤ ਕੀ ਹੈਗੀ ayurveda ਦੀ?
ਹਾਂਜੀ,
ਕਿਉਂਕਿ ਐਲੋਪੈਥੀ ਬਾਰੇ ਕਿਹਾ ਜਾਂਦਾ ਕਿ ਉਹ ਤੁਹਾਡੇ ਬਾਕੀ ਅੰਗਾਂ ਨੂੰ ਡੈਮੇਜ ਵੀ ਕਰਦੇ ਆ, ਯਾਨੀ ਉਹਦੇ ਅਸਰ ਹੁੰਦੇ ਨੇ ਸਰੀਰ ਤੇ ਐਲੋਪੈਥੀ ਦੇ, ਹਨਾ?
ਹਾਂਜੀ।
ayurveda ਦੀ ਤਾਕਤ ਕੀ ਹੈ?
ਪਹਿਲੀ ਗੱਲ ਤਾਂ ਇਹ ਜਿਹੜੀ ayurveda ਦਵਾਈ ਅਸੀਂ ਬਣਾਉਂਦੇ ਹਾਂ ਜੀ, ਅਸੀਂ ਆਪਣੀ ਦਵਾਈ ਆਪ ਤਿਆਰ ਕਰਦੇ ਹਾਂ। ਅਸੀਂ ਦਵਾਈ ਕੋਈ ਮੁੱਲ ਲੈ ਕੇ ਆਉਂਦੇ, ਸਾਡਾ ਆਪਣਾ ਹੀ ਬ੍ਰਾਂਡ ਆ ਪੰਨੂ ਵੈਦ ਦੇ ਨਾਂ 'ਤੇ। ਜੇ ਕੋਈ ਬੰਦਾ ਸਟੀਰਾਇਡ ਨਸ਼ਾ ਸਾਬਤ ਕਰ ਦੇਵੇ, ਅਸੀਂ 20 ਲੱਖ ਰੁਪਏ ਇਨਾਮ ਦੇਵਾਂਗੇ ਜੀ।
ਹੂੰ
ਸਾਡੀ ਦਵਾਈ ਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਹੈ, ਚਾਹੇ ਲੀਵਰ ਦੀ ਹੈ, ਚਾਹੇ cancer ਦੀ ਆ, ਚਾਹੇ ਗਠੀਏ ਦੀ ਆ, ਚਾਹੇ ਗੋਡਿਆਂ ਦੀ ਆ, ਚਾਹੇ ਦਿਮਾਗ ਦੀ ਆ, ਕੋਈ ਵੀ ਬਿਮਾਰੀ ਆ, ਅਸੀਂ ਹਰੇਕ ਜਿਹੜਾ ਇਲਾਜ ਆ ਪਹਿਲਾਂ ਉਹਦੀ ਜੜ੍ਹ ਫੜ ਕੇ ਉਸ ਰੋਗ ਨੂੰ ਜੜ੍ਹੋਂ ਖਤਮ ਕਰਦੇ ਹਾਂ।
ਹੂੰ ਹੂੰ
ਸਾਡੀ ਦਵਾਈ ਕੋਈ ਵੀ ਲੰਮਾ ਸਮਾਂ ਨਹੀਂ ਖਾਣੀ ਪੈਂਦੀ ਹੈਗੀ ਜੀ। ਅਸੀਂ ਕੋਈ ਵੀ ਬਿਮਾਰੀ ਆ ਉਹਦੀ ਜੜ੍ਹ ਫੜਦੇ ਹਾਂ, ਜੜ੍ਹ ਫੜ ਕੇ ਉਸ ਰੋਗ ਨੂੰ ਜੜ੍ਹੋਂ ਖਤਮ ਕਰਦੇ ਹਾਂ।
ਹੂੰ ਸ਼ਰਤੀਆ ਇਲਾਜ ਕਹਿੰਦੇ ਹੋ ਤੁਸੀਂ ਕਿ ਜਿਹੜੀ ਜਿਹੜੀ ਗੱਲ ਦੇ ਉੱਤੇ ਤੁਸੀਂ ਉਂਗਲ ਧਰੋਗੇ ਕਿ ਆਹ ਆਹ ਸਾਡੇ ਕੋਲ ਚਾਰਟ ਆ, ਆਹ ਬਿਮਾਰੀਆਂ ਨੇ, ਪੱਕਾ ਇਲਾਜ ਆ। ਮੈਂ ਉਹਦੀ ਸ਼ੁਰੂਆਤ ਕਰਨ ਲੱਗਿਆ, ਲਿਵਰ ਤੋਂ ਸ਼ੁਰੂ ਕਰਦੇ ਆਪਾਂ।
ਦੇਖੋ, ਸ਼ਰਤੀਆ ਜਾਂ ਗਾਰੰਟੀ ਸ਼ਬਦ ਇਹ ਇਸ ਲਾਈਨ ਦੇ ਵਿੱਚ ਧੱਕੇ ਨਾਲ ਥੋਪੇ ਗਏ ਨੇ।
ਹੂੰ
ਇਹਨਾਂ ਦੇਖੋ, ਬੰਦਾ ਰੱਬ ਨੇ ਬਣਾਇਆ ਜੀ, ਉਹਦੀ ਗਾਰੰਟੀ ਰੱਬ ਲਊਗਾ ਜੀ, ਉਹਦਾ ਦਾਅਵਾ ਵੀ ਰੱਬ ਕਰੂਗਾ ਜੀ।
ਹੂੰ ਹੂੰ ਜੀ।
ਆਪਾਂ ਰੋਗ ਨੂੰ ਜੜ੍ਹੋਂ ਮੁਕਤ ਕਰਦੇ ਹਾਂ, ਬਿਮਾਰੀ ਫੜਦੇ ਹਾਂ, ਜੜ੍ਹੋਂ ਮੁਕਤ ਕਰਦੇ ਹਾਂ। ਸਾਡੇ ਸਾਰੀ ਦੁਨੀਆ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਸਾਡੀ ਦਵਾਈ ਸਭ ਤੋਂ ਵੱਧ ਵਿਕਣ ਦਾ ਕਾਰਨ ਇਹੀ ਆ ਵੀ ਅਸੀਂ ਜਿਹੜੇ ਸਾਡੇ ਮਰੀਜ਼ ਠੀਕ ਹੁੰਦੇ ਨੇ, ਉਹ ਗਾਹਾਂ ਲੋਕਾਂ ਨੂੰ ਦੱਸਦੇ ਨੇ ਵੀ ਅਸੀਂ ਠੀਕ ਹੋਏ ਹਾਂ, ਵੀ ਉੱਥੋਂ ਦਵਾਈ ਲੈ ਕੇ ਆਓ ਜੀ।
ਸਾਡਾ ਜਿਹੜਾ ਰਿਜ਼ਲਟ ਆ 95% ਤੋਂ 98% ਤੱਕ ਆ ਜੀ।
ਹੂੰ ਹੂੰ ਹੂੰ। ਤਾਂ ਮੈਂ ਇੱਥੇ ਸ਼ੁਰੂ ਕਰ ਦਾਂਗਾ। ਲਿਵਰ ਦੀ ਸਮੱਸਿਆ ਅੱਜ ਕੱਲ੍ਹ ਬਹੁਤ ਵੱਡੇ ਪੱਧਰ ਦੇ ਉੱਤੇ ਆ ਰਹੀ ਹੈਗੀ, ਤਾਂ ਲਿਵਰ ਦਾ ਸਿਰੋਸਿਸ ਖਾਸ ਤੌਰ ਦੇ ਉੱਤੇ ਜਦੋਂ ਉਹਦੀ ਐਂਡ ਵਾਲੀ ਸਟੇਜ ਦਾ ਸਿਰੋਸਿਸ ਹੋ ਜਾਂਦਾ ਹੈਗਾ, ਤਾਂ ਬਹੁਤ ਸਾਰੇ ਲੋਕ ਮੈਂ ਦੇਖਿਆ ਹੈਗਾ ਪਿਛਲੇ ਦੌਰ ਚਲੇ ਗਏ, ਬਹੁਤ ਸਾਰੇ ਲੋਕ ਚਲੇ ਜਾਂਦੇ ਨੇ।
ਪੇਟ 'ਚ ਪਾਣੀ ਭਰਦਾ ਜਾਂਦਾ ਜੀ। ਹਾਂਜੀ, ਜੇ ਲਿਵਰ ਤੁਹਾਨੂੰ ਕਿਹਾ ਗਿਆ ਵੀ ਤੁਸੀਂ ਲਿਵਰ ਬਦਲਾਓ, ਲਿਵਰ 'ਚ ਪਾਣੀ ਭਰ ਚੁੱਕਿਆ ਏ, ਤਿੱਲੀ ਸੋਜ ਆ ਗਈ, ਤੁਹਾਡੇ ਹੋਰ ਕਾਫੀ ਪ੍ਰੋਬਲਮਾਂ ਨਾਲ ਉਹਦੇ ਨਾਲ ਬਹੁਤ ਪ੍ਰੋਬਲਮਾਂ ਹੋਰ ਆ ਜਾਂਦੀਆਂ ਨੇ ਜੀ। ਤੁਹਾਨੂੰ ਲੀਵਰ ਬਦਲਾਉਣ ਦੀ ਲੋੜ ਨਹੀਂ, ਅਸੀਂ ਉਹੀ ਲੀਵਰ ਨੂੰ ਬਿਲਕੁਲ ਨਵਾਂ ਬਣਾਵਾਂਗੇ ਜੀ, ਉਹ ਵੀ ਬਹੁਤ ਘੱਟ ਸਮੇਂ ਦੇ ਵਿੱਚ ਜੀ।
ਹੂੰ ਹੂੰ
10 ਦਿਨ 'ਚ ਰਿਜ਼ਲਟ ਆਊਗਾ ਜੀ।
ਹੂੰ
ਉਹੀ ਲਿਵਰ ਨਵਾਂ ਬਣੂਗਾ, ਲਿਵਰ ਪਲਟਾਉਣ ਦੀ ਕੋਈ ਲੋੜ ਨਹੀਂ ਹੈਗੀ ਜੀ। ਬਹੁਤ ਘੱਟ ਸਮਾਂ ਦਵਾਈ ਖਾਣੀ ਪੈਣੀ ਆ, ਉਹੀ ਲਿਵਰ ਸਰੋਸਿਸ ਨੂੰ ਅਸੀਂ ਬਿਲਕੁਲ ਠੀਕ ਕਰਦੇ ਹਾਂ ਅਤੇ ਲਿਵਰ ਨੂੰ ਬਿਲਕੁਲ ਹੀ ਨਵਾਂ ਬਣਾ ਦਿੰਦੇ ਹਾਂ ਜੀ। ਲਿਵਰ ਬਦਲਾਉਣ ਦੀ ਲੋੜ ਨਹੀਂ ਹੈਗੀ ਜੀ। ਬਾਕੀ ਜਿਹੜੇ ਫੈਟੀ ਲਿਵਰ ਵਗੈਰਾ ਹੋ ਗਿਆ, ਗੈਸ ਤੇਜ਼ਾਬ ਬਣਦੀ ਹੈ, ਕਬਜ਼ ਹੈ, ਇਹ ਤਾਂ ਸਾਡੇ ਵਾਸਤੇ ਬਹੁਤ ਛੋਟੀਆਂ ਗੱਲਾਂ ਨੇ ਜੀ।
ਹੂੰ ਹੂੰ ਇਹ ਤੁਸੀਂ
ਸਾਡਾ ਲਿਵਰ ਸਰੋਸਿਸ ਦਾ ਰਿਜ਼ਲਟ ਵੀ ਜਿਹੜਾ ਹੈਗਾ 98% ਆ ਜੀ।
ਤਾਂ ਤੁਸੀਂ ਦਾਖਲ ਰੱਖਦੇ ਹੋ ਫਿਰ ਉਹਨਾਂ ਦਿਨਾਂ 'ਚ?
ਨਾ, ਲੋੜ ਨਹੀਂ ਪੈਂਦੀ ਦਾਖਲ ਕਰਾਉਣ ਦੀ ਜੀ।
ਅੱਛਾ।
ਦੇਖੋ, ਦਵਾਈ ਮਿਲਣੀ ਆ ਰਿਪੋਰਟਾਂ ਦੇ ਮੁਤਾਬਕ ਨਾਲ। ਸਾਡੀ ਟੀਮ ਆ ਬਹੁਤ ਵੱਡੀ ਸੀ ਡਾਕਟਰ ਸਾਹਿਬ ਦੀ, ਸਾਡੀ ਆਪਸ ਵਿੱਚ ਬਹੁਤ ਟੀਮ ਆ। ਅਸੀਂ ਦਵਾਈ ਨੂੰ ਰਿਸਰਚ ਕਰਕੇ ਬਣਾਉਂਦੇ ਹਾਂ। ਅਸੀਂ ਦਵਾਈ ਦਿੰਦੇ ਹੀ 5-10 ਦਿਨ ਦੇ ਹੁੰਦੇ ਹਾਂ। ਪਹਿਲਾਂ 5-10 ਦਿਨ ਬੰਦਾ ਦੱਸੂ ਆ ਕੇ ਵੀ ਮੈਨੂੰ ਫਰਕ ਪੈ ਗਿਆ ਜੀ, ਮੈਨੂੰ ਦਵਾਈ ਫੇਰ ਦਿਓ ਜੀ।
ਹੂੰ
ਅਸੀਂ ਮਰੀਜ਼ ਨੂੰ ਆਪਣੇ ਨਾਲ ਜੋੜ ਕੇ ਰੱਖਦੇ ਹਾਂ।
ਹੂੰ
ਅਸੀਂ ਤੁਹਾਨੂੰ ਇੰਨਾ ਕੁ ਮਾਣ ਨਾਲ ਕਹਿੰਦੇ ਹਾਂ ਵੀ ਜਿਹੜਾ ਲੀਵਰ ਸਰੋਸਿਸ ਦਾ ਰਿਜ਼ਲਟ ਆ ਸਾਡਾ 98% ਆ, ਕਹਿਣਾ ਸੌਖਾ ਨਹੀਂ ਹੁੰਦਾ ਹੈਗਾ ਜੀ। ਲਿਵਰ ਪਲਟਾਉਣ ਦੀ ਲੋੜ ਨਹੀਂ ਪਊਗੀ, ਉਹੀ ਲਿਵਰ ਨਵਾਂ ਬਣੂਗਾ ਜੀ।
ਹੂੰ ਹੂੰ ਤੇ
ਇੰਨਾ ਕਹਿਣਾ ਸੌਖਾ ਨਹੀਂ ਪਿਆ ਹੈਗਾ ਜੀ। ਦਾਅਵੇ ਦੂਵੇ ਤਾਂ ਸ਼ਰਤੀਆ ਲੱਤ ਗੱਲਾਂ, ਉਹ ਤਾਂ ਇਕੱਲਾ ਕਹਿਣ ਨੂੰ ਹੁੰਦੀ ਜੀ, ਮੈਂ ਦਾਅਵਾ ਕਰਦਾ, ਮੈਂ ਸ਼ਰਤੀਆਂ ਕਰਦਾ, ਮੈਂ ਉਹ ਇਹਨਾਂ ਗੱਲਾਂ ਦਾ ਇਸ ਲਾਈਨ ਦੇ ਵਿੱਚ ਅਸੀਂ ਪ੍ਰੈਕਟੀਕਲ ਕਰਦੇ ਹਾਂ ਜੀ।
ਤੁਸੀਂ ਪ੍ਰੈਕਟੀਕਲ ਕਰਦੇ ਹੋ? ਸ਼ੂਗਰ ਦੀ ਵੀ ਅੱਜ ਕੱਲ੍ਹ ਬਹੁਤ ਵੱਡੀ ਸਮੱਸਿਆ ਆ ਰਹੀ ਹੈਗੀ, ਸ਼ੂਗਰ ਨੂੰ ਲੈ ਕੇ ਵੀ?
ਹਾਂਜੀ। ਸ਼ੂਗਰ ਦੀ ਜਿਹੜੀ ਸਾਡੀ ਦਵਾਈ ਆ, ਉਹਦਾ ਰਿਜ਼ਲਟ ਵੀ ਸਾਡਾ ਬਹੁਤ ਵਧੀਆ ਜੀ। ਸਾਡਾ 3-4 ਮਹੀਨੇ ਦਾ ਕੋਰਸ ਆ ਜੀ।
ਹੂੰ
ਦੇਖੋ, ਜੇ ਤਾਂ ਟਾਈਪ 1 ਆ ਜੀ, ਇਨਸੁਲਿਨ ਲੈਂਦੇ ਆ ਜੀ, ਫਿਰ ਤਾਂ ਅਸੀਂ ਬਹੁਤਾ ਨਹੀਂ ਕਹਿੰਦੇ ਹੈਗੇ ਜੀ। ਜੇ ਗੋਲੀ ਖਾਂਦੇ ਹੋ, ਅਸੀਂ ਗੋਲੀ ਬੰਦ ਕਰਾ ਕੇ ਆਪਣੀ ਦਵਾਈ ਵੀ ਬੰਦ ਕਰਾ ਦਿੰਦੇ ਹਾਂ ਜੀ।
ਹੂੰ
ਸ਼ੂਗਰ ਵੀ ਅਸੀਂ ਬਿਲਕੁਲ ਠੀਕ ਕਰ ਦਿੰਦੇ ਹਾਂ ਜੀ। ਜਿੰਨੀ ਸ਼ੂਗਰ ਹੋਣੀ ਚਾਹੀਦੀ ਉਨੀ ਰਹੂਗੀ ਜੀ ਕਰਕੇ ਜੀ ਉਹ।
ਹੂੰ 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 ਹੂੰ
ਉਹਦਾ ਰਿਜ਼ਲਟ ਵੀ ਸਾਡਾ ਬਹੁਤ ਵਧੀਆ ਜੀ।
ਹੂੰ
ਜਿਹੜਾ ਟਾਈਪ 1 ਆ, ਉਹਦੇ ਬਾਰੇ ਨਹੀਂ ਕਹਿੰਦੇ ਅਸੀਂ ਜੀ।
ਹੂੰ ਹੂੰ
ਜਿਹੜੀ ਇਨਸੁਲਿਨ ਲੈਣ ਲੱਗੇ ਬਾਹਰੋਂ ਜੀ, ਉਹਦੇ ਬਾਰੇ ਨਹੀਂ ਅਸੀਂ ਕਹਿੰਦੇ ਹੈਗੇ ਜੀ। ਇਹ ਟਾਈਪ 1 ਦਾ ਜੇ ਗੋਲੀ ਖਾਂਦਾ ਜੀ, ਸ਼ੂਗਰ ਜੀ 300, 400, 500 ਆ, ਉਹਨੂੰ ਨੋਰਮਲ ਰਹਿਣ ਲਾ ਦਾਂਗੇ ਜੀ।
ਹੂੰ cancer ਨੂੰ ਲੈ ਕੇ ਵੀ ਬਹੁਤ ਖਾਸ ਤੌਰ ਤੇ ਮਾਲਵੇ 'ਚ ਤਾਂ ਆਪਾਂ ਦੇਖਿਆ cancer ਬਹੁਤ ਜ਼ਿਆਦਾ ਹੈਗਾ। ਕਿਹਾ ਜਾਂਦਾ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਸਾਡੀਆਂ ਫਸਲਾਂ ਜਿਸ ਤਰ੍ਹਾਂ ਦੀਆਂ ਹੋਈਆਂ, ਜਿੰਨੀਆਂ ਜ਼ਹਿਰਾਂ ਆ ਗਈਆਂ, ਉਹਨੇ cancer ਨੂੰ ਬਹੁਤ ਵੱਡੇ ਪੱਧਰ 'ਤੇ ਜਨਮ ਦਿੱਤਾ।
ਹਾਂਜੀ ਹਾਂਜੀ ਹਾਂਜੀ।
cancer ਦਾ ਕਲੇਮ ਤਾਂ ਵੱਡੇ ਵੱਡੇ ਬੰਦੇ ਨਹੀਂ ਕਰਦੇ ਕਿ cancer ਤੁਹਾਨੂੰ ਪਤਾ ਹੀ ਹੈ, ਜਦੋਂ ਲੋਕ ਚਲੇ ਜਾਂਦੇ ਨੇ ਵਿਚਾਰੇ ਹਸਪਤਾਲਾਂ 'ਚ ਵਾਪਸ ਨਹੀਂ ਆਉਂਦੇ ਗੇ।
ਹਾਂਜੀ।
cancer ਨੂੰ ਲੈ ਕੇ ਤੁਹਾਡੇ ਕੋਲ ਕੀ ਇਲਾਜ ਹੈਗਾ?
ਸਾਡੇ ਕੋਲ ਸਭ ਤੋਂ ਵੱਧ ਮਰੀਜ਼ ਹੀ cancer ਦੇ।
ਕਿਹੜੀ ਸਟੇਜ ਤੱਕ ਹੈਗਾ?
ਸਾਡੇ ਕੋਲ ਜਿਹੜੀ ਮਰਜ਼ੀ ਸਟੇਜ ਹੋਵੇ ਜੀ, ਸਾਡੇ ਕੋਲ ਸਭ ਤੋਂ ਵੱਧ ਮਰੀਜ਼ ਹੀ cancer ਦੇ ਆਉਂਦੇ ਨੇ ਜੀ।
ਜਿਹੜਾ ਸਾਡਾ cancer ਦਾ ਰਿਜ਼ਲਟ ਆ, ਉਹ ਵੀ ਬਹੁਤ ਹੀ ਸਕਸੈਸਫੁਲ ਆ ਜੀ। ਪਹਿਲੀ ਸਟੇਜ, ਦੂਜੀ ਸਟੇਜ, ਜਿੰਨਾ ਮਰਜ਼ੀ ਸਰੀਰ 'ਚ ਫੈਲਿਆ ਹੋਇਆ ਜੀ, ਸਾਡੇ ਕੋਲ ਰਿਪੋਰਟਾਂ ਲੈ ਕੇ ਆਉਣਾ ਮਰੀਜ਼ ਜੀ, ਜਾਂ ਸਾਡੇ ਨਾਲ ਫੋਨ 'ਤੇ ਸੰਪਰਕ ਕਰਕੇ ਸਾਨੂੰ ਫੋਨ 'ਤੇ ਭੇਜ ਸਕਦੇ ਨੇ ਜੀ। ਜਿਹੜਾ ਮਰਜ਼ੀ cancer ਆ ਜੀ, ਲੀਵਰ cancer ਆ, ਫੇਫੜਿਆਂ ਦਾ cancer ਆ, ਸਰੀਰ ਦੇ ਕਿਸੇ ਵੀ ਹਿੱਸੇ ਦਾ cancer ਆ, blood cancer ਆ, ਸਰੀਰ ਦੇ ਕਿਸੇ ਦੇ ਹਿੱਸੇ ਵਿੱਚ ਵੀ cancer ਹੋ ਸਕਦਾ ਜੀ।
ਹੂੰ
ਸਾਡੇ ਕੋਲ ਜਿਹੜਾ ਹਰੇਕ cancer ਦਾ ਇਲਾਜ ਸਕਸੈਸ ਰੇਟ ਆ ਸਾਡਾ ਜੀ ਬਹੁਤ ਜ਼ਿਆਦਾ ਜੀ।
ਹੂੰ ਹੂੰ
ਸਾਡੇ ਕੋਲ ਸਾਨੂੰ ਵੱਧ ਮਰੀਜ਼ ਇਹ cancer ਦੇ ਆਉਂਦੇ ਨੇ ਜੀ।
ਹੂੰ ਹੂੰ
ਦੁਨੀਆ ਦੇ ਹਰੇਕ ਕੋਨੇ 'ਚ cancer ਫੈਲਿਆ ਹੋਇਆ ਜੀ, ਇਕੱਲਾ ਪੰਜਾਬ ਜਾਂ ਇੰਡੀਆ 'ਚ ਨਹੀਂ ਹੈਗਾ ਜੀ।
ਹੂੰ ਹੂੰ
cancer ਤੇ ਜਿੰਨਾ ਮਰਜ਼ੀ ਸਰੀਰ 'ਚ cancer ਫੈਲਿਆ ਹੋਇਆ ਜੀ। ਸਾਡੀ cancer ਦੀ ਦਵਾਈ ਵੀ ਕੋਈ ਲੰਮਾ ਸਮਾਂ ਨਹੀਂ ਖਾਣੀ ਪੈਂਦੀ ਹੈਗੀ ਜੀ।
ਕੋਈ ਸਰਜਰੀ?
ਨਾ ਹੀ ਨਾ, ਨਾ ਨਾ ਨਾ, ਬਿਲਕੁਲ ਨਹੀਂ।
ਹੂੰ
ਦਵਾਈ ਦੇ ਨਾਲ ਹੀ ਜੀ, ਦਵਾਈ ਦੇ ਨਾਲ ਹੀ cancer ਨੂੰ ਅਸੀਂ ਰੋਗ ਨੂੰ ਜੜ੍ਹੋਂ ਮੁਕਤ ਕਰਦੇ ਹਾਂ।
ਹੂੰ
ਨਾਲੇ ਜਦੋਂ ਅਸੀਂ cancer ਠੀਕ ਕਰਤਾ, ਦੁਬਾਰਾ ਹੋਊਗਾ ਵੀ ਨਹੀਂ ਜੀ।
ਉਦਾਹਰਨ ਦੇ ਤੌਰ ਤੇ ਦੱਸੋ, ਜਿਵੇਂ ਤੁਸੀਂ ਕੋਈ ਠੀਕ ਕੀਤਾ ਹੋਵੇ, ਜੇ ਤੁਸੀਂ ਐਗਜ਼ਾਮਪਲ ਦਿਓ ਕੋਈ ਇੱਕ ਬੰਦੇ ਦਾ ਜਿਹਦਾ ਸਭ ਤੋਂ ਤੁਹਾਨੂੰ ਲੱਗਦਾ ਹੋਵੇ ਵੀ ਕਰੂਸ਼ਲ ਸੀਗਾ, ਤੁਸੀਂ ਠੀਕ ਕਰਤਾ ਉਹਨੂੰ।
ਕੋਈ ਹਿਸਾਬ ਕਿਤਾਬ ਨਹੀਂ ਹੈਗਾ ਜੀ ਸਾਡੇ ਕੋਲ। ਮੈਂ ਤੁਹਾਨੂੰ ਵੀਡੀਓ ਦੇ ਦੂੰਗਾ ਇੱਕ ਦੋ ਵਿੱਚ ਪਾ ਦਿਓ ਚਾਹੇ ਬੇਸ਼ੱਕ।
ਹੂੰ
ਸਾਡੇ ਕੋਲ ਜਿਹੜੇ ਵੱਧ ਮਰੀਜ਼ ਆਉਂਦੇ ਨੇ ਜੀ, ਉਹ ਜਦੋਂ ਠੀਕ ਹੋਏ ਹੋਏ ਨੇ, ਉਹ ਦੂਜਿਆਂ ਨੂੰ ਦੱਸਦੇ ਨੇ। ਸਾਡੇ ਕੋਲ ਸਕਸੈਸ ਰੇਟ ਵੱਧ ਉਹੀ ਹੈ ਜੀ। ਹੁਣ ਤੱਕ ਅਸੀਂ ਹਜ਼ਾਰਾਂ ਬੰਦਿਆਂ ਦਾ cancer ਠੀਕ ਕਰ ਚੁੱਕੇ ਹਾਂ ਜੀ।
ਹੂੰ
ਉਹਦੇ ਵਿੱਚ ਬਹੁਤ ਜ਼ਿਆਦਾ ਤਾਂ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਜਵਾਬ ਮਿਲ ਚੁੱਕਿਆ ਸੀਗਾ ਜੀ, ਉਹ ਵੀ ਠੀਕ ਹੋਏ ਨੇ ਜੀ।
ਹੂੰ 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 ਆਮ ਤੌਰ ਤੇ ayurveda ਵਾਲੇ ਮੈਂ ਦੇਖਦਾ ਹੈਗਾ ਕਿ ਉਹਨਾਂ ਦਾ ਸਭ ਤੋਂ ਇੰਪੋਰਟੈਂਟ ਟੌਪਿਕ ਆ ਜਿਹੜਾ ਉਹ ਸੈਕਸ ਹੁੰਦਾ ਹੈਗਾ, ਤੇ ਤੁਸੀਂ ਉਲਟਾ, ਤੁਸੀਂ ਮੈਨੂੰ ਓਪਨਿੰਗ ਚ ਆਉਂਦਿਆਂ ਕਹਿੰਦੇ ਵੀ ਸੈਕਸ ਤੇ ਗੱਲ ਨਹੀਂ ਕਰਨੀ ਆਪਾਂ, ਕਿਉਂ?
ਹਾਂਜੀ। ਦੇਖੋ, ਉਹਦਾ ਕਾਰਨ ਇਹ ਆ ਵੀ ਉਹ ਇੰਨੀ ਬਦਨਾਮ ਹੋ ਚੁੱਕੀ ਆ ਬਹੁਤੇ ਤਬਕਿਆਂ ਦੇ ਵਿੱਚ। ਇੱਕ ਗੱਲ ਇਹ ਆ ਵੀ ਇੱਕ ਤਾਂ ਕੁੱਟ ਕੇ ਸਟੀਰਾਇਡ ਪਾਉਂਦੇ ਨੇ ਜੀ। ਫਿਰ ਇਹ ਆ ਵੀ ਇਹਨਾਂ ਕੋਲ ਇਹਨਾਂ ਇੱਕ ਦੋ ਬਿਮਾਰੀਆਂ ਤੋਂ ਬਿਨਾਂ ਕੋਈ ਇਲਾਜ ਨਹੀਂ। ਸਾਡੀ ਟੀਮ ਨੇ ਅਸੀਂ ਫਿਰ ਇੱਕ ਬੀੜਾ ਚੁੱਕਿਆ ਹੋਇਆ ਸਲਾਹ ਮਸ਼ਵਰਾ ਕਰਕੇ ਵੀ ਇੱਕ ਦੁਨੀਆ ਨੂੰ ਦਿਖਾਉਣਾ ਵੀ ayurveda ਆਹ ਹੁੰਦੀ ਆ, ਇਹ ਜਿੰਦ ਆਪਣੇ ਪੈਰ ਦੇ ਨਹੁੰਆਂ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਹਰੇਕ ਰੋਗ ਦਾ ਇਲਾਜ ਕਰਦੀ ਆ, ਨਾ ਕਿ ਇਹ ਇੱਕ ਦੋ ਰੋਗਾਂ ਵਾਸਤੇ ਆ ਜੀ ਇਹ। ਇਸ ਕਰਕੇ ਸਾਡੀ ਪਹਿਲਾਂ ਹਰੇਕ ਨੂੰ ਇਹੀ ਪਹਿਲਾਂ ਹੁੰਦੀ ਹੈ, ਮੰਗ ਹੁੰਦੀ ਹੈ ਵੀ ਸਾਨੂੰ ਇਸ ਵਿਸ਼ੇ 'ਤੇ ਸਵਾਲ ਨਾ ਕੀਤਾ ਜਾਵੇ। ਸਾਡੇ ਕੋਲ ਪਰਿਵਾਰਾਂ ਸਮੇਤ ਲੋਕ ਆਉਂਦੇ ਨੇ ਜੀ, ਪਰਿਵਾਰਾਂ ਦੀ ਦਵਾਈਆਂ ਦਿੰਦੇ ਹਾਂ ਅਸੀਂ ਜੀ। ਅਸੀਂ ਹਰੇਕ ਰੋਗ ਦਾ ਇਲਾਜ ਕਰਦੇ ਹਾਂ। ਅਸੀਂ ਆਪਣੇ ਉੱਪਰ ਉਸ ਠੱਪਾ ਜ਼ਿੰਦਗੀ 'ਚ ਨਾ ਰੱਬ ਨੇ ਲਵਾਇਆ, ਅਸੀਂ ਉਸ ਠੱਪੇ ਤੋਂ ਰਹਿਤ ਹਾਂ।
ਸਸਤੀ ਸ਼ੋਹਰਤ ਨਹੀਂ ਚਾਹੀਦੀ।
ਸਸਤੀ ਸ਼ੋਹਰਤ ਨਹੀਂ ਚਾਹੀਦੀ ਹੈਗੀ ਜੀ।
ਹੂੰ
ਬੰਦਾ ਉਸ ਜ਼ਿੰਦਗੀ ਦੇ ਵਿੱਚ ਉਸ ਕੰਮ ਤੋਂ ਬਿਨਾਂ ਬੰਦੇ ਨੂੰ ਕੋਈ ਕੰਮੇ ਨਹੀਂ ਕੋਈ ਹੋਰ ਜੀ, ਹੋਰ ਕੋਈ ਬਿਮਾਰੀ ਨਹੀਂ ਹੈਗੀ ਜੀ, ਇਹ ਗੱਲ ਬੰਦੇ ਨੂੰ ਕੋਈ ਲੱਗਦੀ ਹੈਗੀ ਜੀ।
ਹੂੰ ਹੂੰ
ਇਸ ਕਰਕੇ ਅਸੀਂ ਉਸ ਚੀਜ਼ ਦਾ ਜ਼ਿਕਰ ਨਹੀਂ ਕਰਦੇ ਹੈਗੇ ਜੀ।
ਹੂੰ ਪਰ ਜੇ ਤੁਹਾਡੇ ਕੋਲ ਆ ਜਾਂਦਾ ਕੋਈ ਮਰੀਜ਼?
ਜੇ ਕੋਈ ਮਰੀਜ਼ ਆਉਂਦਾ, ਸਾਡੀ ਦਵਾਈ ਸਭ ਨਾਲੋਂ ਵਧੀਆ ਜੀ ਉਹ।
ਹੂੰ
ਇਹ ਨਹੀਂ ਗੱਲ ਨਹੀਂ, ਸਾਡੇ ਸਭ ਨਾਲੋਂ ਵਧੀਆ ਦਵਾਈ ਆ। ਸਾਡੀ ਜਿਹੜੀ ਦਵਾਈ ਆ, ਉਹ ਸਰੀਰ ਦੀਆਂ ਹਰੇਕ ਘਾਟਾਂ ਪੂਰੀਆਂ ਕਰਦੀ ਹੈ ਜੀ ਉਹ।
ਹੂੰ
ਅਸੀਂ ਉਸ ਵਿਸ਼ੇ ਨਾਲ ਜੋੜ ਕੇ ਦਵਾਈ ਨੂੰ ਨਹੀਂ ਵੇਚਦੇ, ਨਾ ਉਹੋ ਜਿਹੀ ਸਸਤੀ ਪ੍ਰਮੋਸ਼ਨ ਕਰਦੇ ਹਾਂ, ਨਾ ਉਹੋ ਜਿਹੀ ਸਸਤੀ ਸ਼ੋਹਰਤ ਭਾਲਦੇ ਹਾਂ, ਨਾ ਲੋੜ ਆ ਜੀ। ਸਾਡਾ ਦੁਨੀਆ 'ਤੇ ਵੈਸੇ ਬਹੁਤ ਵੱਡਾ ਬਾਬੇ ਕਿਰਪਾ ਨਾਮ ਆ ਜੀ। cancer ਹੋ ਗਿਆ, ਗਠੀਆ ਹੋ ਗਿਆ, ਗੋਡਿਆਂ ਨਾਲ ਗਰੀਸ ਮੁੱਕੜਿਆ ਹੋ ਗਿਆ, ਦਿਮਾਗ ਦੀ ਕੋਈ ਵੀ ਪ੍ਰੋਬਲਮ ਹੋ ਗਈ ਜੀ, ਸਕਿਨ ਦੀ ਕੋਈ ਵੀ ਪ੍ਰੋਬਲਮ ਹੋ ਗਈ ਜੀ, ਸਾਡੇ ਕੋਲ ਹਰੇਕ ਚੀਜ਼ ਦਾ ਇਲਾਜ ਸੰਭਵ ਹੈ। ਕੋਈ ਬੰਦਾ ਵੀਲ ਚੇਅਰ 'ਤੇ ਬੈਠਾ, ਕੋਈ ਬੈੱਡ 'ਤੇ ਬੈਠਾ ਜੀ, ਸਾਨੂੰ ਉਹ ਡਾਇਗਨੋਜ਼ ਕਰ ਦੇਵੇ ਜੀ ਵੀ ਮੈਨੂੰ ਆਹ ਬਿਮਾਰੀ ਆ, ਅਸੀਂ ਟੀਮ ਰਿਪੋਰਟਾਂ ਸਾਨੂੰ ਭੇਜ ਦੇਵੇ ਜੀ, ਡਾਇਗਨੋਜ਼ ਕਰ ਦੇਵੇ, ਅਸੀਂ ਸਲਾਹ ਮਸ਼ਵਰਾ ਕਰਕੇ ਦੱਸ ਦਾਂਗੇ ਹਾਂ ਇਹ ਰੋਗ ਠੀਕ ਕਰ ਸਕਦੇ ਹਾਂ। ਜੇ ਠੀਕ ਕਰ ਸਕਦੇ ਹੋਵਾਂਗੇ, ਉਹਦੇ ਨਾਲੋਂ ਵੱਧ ਉਹਦੀ ਖੁਸ਼ੀ ਦਾ ਕੀ ਮੁੱਲ ਹੋਊਗਾ ਜੀ? ਨਹੀਂ, ਫਿਰ ਉਹੀ ਇੱਕ ਦੋ ਚੀਜ਼ਾਂ ਵਾਲੇ ਲੋਕ ਆਉਣਗੇ, ਤੁਹਾਡੇ ਕੋਲ ਆਉਣਗੇ ਜੀ ਵੀ ਇਹ ਤਾਂ ਉਹੀ ਕੰਮ ਵਾਲੇ ਬੰਦੇ ਨੇ ਜੀ ਇਹ। ਇਸ ਕਰਕੇ ਅਸੀਂ ਉਸ ਚੀਜ਼ ਦਾ ਜ਼ਿਕਰ ਬਿਲਕੁਲ ਨਾ ਜ਼ਿੰਦਗੀ 'ਚ ਕਰਿਆ, ਨਾ ਜ਼ਿੰਦਗੀ 'ਚ ਉਸ ਚੀਜ਼ ਦਾ ਜ਼ਿਕਰ ਕਰਨਾ ਜੀ ਉਹ।
ਡਿਪਰੈਸ਼ਨ ਇੱਕ ਬਹੁਤ ਵੱਡੀ ਸਮੱਸਿਆ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ, ਹਨਾ, ਦਿਮਾਗ ਦੇ ਜਿਹੜੇ ਰੋਗ ਨੇਗੇ ਉਹ ਆਪਣੇ ਤਾਂ ਜਦੋਂ ਤੱਕ ਕੋਈ ਪੱਥਰ ਨਹੀਂ ਮਾਰਨ ਲੱਗਦਾ, ਲੋਕ ਕਹਿੰਦੇ ਨਹੀਂ ਇਹ ਤਾਂ ਜੀ ਨਾ ਸ਼ਬਦ ਵਰਤਿਆ ਜਾਂਦਾ ਇੱਕ, ਮੈਂ ਵਰਤਣਾ ਨਹੀਂ ਚਾਹੁੰਦਾ ਗਾ, ਜਿਹੜਾ ਲੋਕ ਵਰਤਦੇ ਹੈਗੇ ਨਾ, ਇਹ ਤਾਂ ਇਹ ਹੋ ਗਿਆ, ਇਹ ਤਾਂ ਇਹ ਹੋ ਗਿਆ। ਬੇਸਿਕਲੀ ਤਾਂ ਮਾਨਸਿਕ ਰੋਗ ਸ਼ੁਰੂ ਤੋਂ ਰਹੇ ਨੇਗੇ, ਪਰ ਮਾਨਸਿਕ ਰੋਗਾਂ ਦੇ ਉੱਤੇ ਸਾਡੇ ਸਮਾਜ ਸਭ ਤੋਂ ਘੱਟ ਗੱਲ ਹੁੰਦੀ ਹੈ, ਬੰਦਾ ਦੱਸਣਾ ਵੀ ਨਹੀਂ ਚਾਹੁੰਦਾ ਜਿਹਨੂੰ ਮਾਨਸਿਕ ਰੋਗ ਆ, ਪਰ ਇਹ ਬਹੁਤ ਵੱਡੇ ਪੱਧਰ ਤੇ ਹੋ ਰਿਹਾ।
ਇਹਦੇ ਵਿੱਚ ਇੱਕ ਹੋਰ ਆ ਜੀ, ਇਹਦੇ ਵਿੱਚ ਇੱਕ ਹੋਰ ਵੀ, ਜਿਹੜਾ ਮਾਨਸਿਕ ਰੋਗੀ ਆ ਉਹ ਆਪਣੇ ਆਪ ਨੂੰ ਮਾਨਸਿਕ ਰੋਗੀ ਮੰਨਦਾ ਨਹੀਂ ਹੈਗਾ, ਉਹ ਤਾਂ ਦੂਜੇ ਨੂੰ ਕੋਸ਼ਿਸ਼ ਕਰ ਦੂ ਵੀ ਆਹ ਮਾਨਸਿਕ ਰੋਗੀ ਆ।
ਮੰਨਦਾ ਨਹੀਂ, ਨਾਲੇ ਜਦੋਂ ਦੱਸਦਾ ਗਾ ਉਹਦਾ ਮਜ਼ਾਕ ਵੀ ਉਡਾਉਂਦੇ ਆ ਲੋਕ, ਤਾਂ ਕਰਕੇ ਵੀ ਉਹ ਸ਼ਾਇਦ ਕੋਈ ਹੋਰ ਬਿਮਾਰੀ ਦੱਸ ਦੂ, cancer ਵੀ ਦੱਸ ਦੂ।
ਪਰ ਬਾਈ ਜੀ ਦੇਖੋ, ਹਾਂ ਸਹੀ ਗੱਲ, ਪਰ ਗੱਲ ਇਹ ਆ ਵੀ ਇਹ ਇੱਕ ਬਿਮਾਰੀ ਆ, ਇਹ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜਿਹੜੇ ਦਿਮਾਗ ਦੀਆਂ ਨਸਾਂ ਨੇ ਉਹ ਵੀਕ ਹੋ ਜਾਂਦੀਆਂ ਨੇ ਜੀ। ਸਾਡੇ ਕੋਲ ਡਿਪਰੈਸ਼ਨ ਦਾ ਇਲਾਜ ਹੀ ਇੰਨਾ ਸ਼ਾਰਟ ਆ ਜੀ, ਸਾਡੀ ਦਵਾਈ 1-2 ਮਹੀਨੇ 2-3 ਮਹੀਨੇ ਮਸੀਂ ਖਾਣੀ ਪੈਂਦੀ ਆ ਜੀ। ਡਿਪਰੈਸ਼ਨ ਜੜ੍ਹੋਂ ਹੀ ਖਤਮ, ਇਹ ਵੀ 2-3 ਮਹੀਨੇ 'ਚ ਖਤਮ ਹੋ ਜਾਵੇ ਜੀ, ਵੱਧੋ ਵੱਧ 2-3 ਮਹੀਨੇ ਜੀ। ਸਾਡੇ ਕੋਲ ਦਿਮਾਗ ਦੀ ਕੋਈ ਵੀ ਪ੍ਰੋਬਲਮ ਆ ਜੀ, ਡਿਮੈਂਸ਼ੀਆ ਏ, ਚੇਤਾ ਭੁੱਲਦਾ, migraine ਆ ਅਤੇ
ਪਰਕਿੰਸ ਵੀ ਇਹਦੇ ਨਾਲ,
ਪਾਰਕਿੰਸਨ ਦਾ ਵੀ ਸੰਬੰਧ ਇਹਦਾ ਹੈਗਾ ਏ, ਪਰ ਉਹ ਅਲੱਗ ਬਿਮਾਰੀ ਆ। ਡਿਸਕ ਦੀ ਕੋਈ ਵੀ ਪ੍ਰੋਬਲਮ ਆ ਜੀ, ਮਤਲਬ ਦਿਮਾਗ ਦੀ ਕੋਈ ਵੀ ਪ੍ਰੋਬਲਮ ਆ ਜੀ, ਆਪਣਾ ਸਰਵਾਈਕਲ ਹੋ ਗਿਆ, migraine ਹੋ ਗਿਆ, ਇਹ ਸਾਡੇ ਕੋਲ ਜਿਹੜਾ ਇਲਾਜ ਆ ਬਹੁਤ ਘੱਟ ਸਮੇਂ ਦਾ ਜੀ। ਬੰਦੇ ਨੂੰ ਟੱਚ ਵੀ ਨਹੀਂ ਕਰਾਂਗੇ, ਦਵਾਈ ਨਾਲ ਹੀ ਠੀਕ ਕਰਾਂਗੇ ਜੀ। ਇਹ ਨਹੀਂ ਕੋਈ ਮਸਾਜ ਕਰਾਂਗੇ, ਕੋਈ ਮਾਲਸ਼ ਕਰਾਂਗੇ, ਕੁਛ ਕਰਾਂਗੇ ਜੀ। ਜਿੰਨੀ ਮਰਜ਼ੀ ਡਿਸਕ ਪ੍ਰੋਬਲਮ ਆ ਜੀ, ਕੋਈ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ, ਕੋਈ ਨਸ ਦਬੀ ਹੋਈ ਆ, ਸਾਡੇ ਕੋਲ ਜਿਹੜਾ ਹਰੇਕ ਰੋਗ ਦਾ ਇਲਾਜ ਸੰਭਵ ਹੈ, ਅਸੰਭਵ ਨਹੀਂ। ਅਸੀਂ ਚਾਹੁੰਦੇ ਹਾਂ ਵੀ ਲੋਕਾਂ ਤੱਕ ਗੱਲ ਪਹੁੰਚੇ ਵੀ ਜਿਹੜੇ ਰੋਗ ਲਾ ਇਲਾਜ ਨੇ, ਜਿਨ੍ਹਾਂ ਦਾ ਕਹਿੰਦੇ ਦੁਨੀਆ 'ਚ ਇਲਾਜ ਨਹੀਂ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਸਾਡੇ ਕੋਲ ਹਰੇਕ ਰੋਗ ਦਾ ਇਲਾਜ ਸੰਭਵ ਹੈ, ਅਸੰਭਵ ਨਹੀਂ।
ਗੋਡਿਆਂ ਦਾ ਸਭ ਤੋਂ ਵੱਡਾ ਰੌਲਾ ਅੱਜ ਕੱਲ੍ਹ ਆਪਾਂ ਬਜ਼ੁਰਗਾਂ ਦਾ ਦੇਖਦੇ ਹਾਂ, ਹਨਾ?
ਹਾਂਜੀ ਹਾਂਜੀ।
ਪਿੱਛੇ ਜੇ ਮੇਰੇ ਮਦਰ ਨੂੰ ਖੁਦ ਨੂੰ, ਬਹੁਤ ਸਾਰੇ ਲੋਕਾਂ ਨੂੰ ਆਪਣੇ ਬਜ਼ੁਰਗਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ, ਹਨਾ, ਤਾਂ ਉਹ ਫਿਰ ਐਲੋਪੈਥੀ ਵਾਲੇ ਰੁਖ ਕਰਦੇ ਨੇ, ਜਾਂ ਸਪਾਈਨ ਦੀ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ।
ਸਪਾਈਨ ਦਾ ਵੀ ਸਾਡੇ
ਮੈਂ ਦੋ ਗੋਡੇ ਤੇ ਸਪਾਈਨ ਮੈਂ ਦੇਖਦਾ ਇੱਥੇ ਡਾਕਟਰ ਰਾਜ ਬਹਾਦਰ ਨੇ, ਬੜੇ ਮੰਨੇ ਪਰਮੰਨੇ, ਜਿਨ੍ਹਾਂ ਨੇ ਬਾਦਲ ਸਾਹਿਬ ਦੇ ਇੱਕ ਵਾਰ ਗੋਡਿਆਂ ਦਾ ਇਲਾਜ ਕੀਤਾ ਸੀ।
ਨਹੀਂ ਚਲੋ ਠੀਕ ਆ, ਆਪਾਂ ਸਾਰੇ ਆਪਣੀ ਜਗ੍ਹਾ ਵਧੀਆ ਨੇ, ਸਨਮਾਨਯੋਗ ਸ਼ਖਸੀਅਤਾਂ ਨੇ ਜੀ, ਆਪਾਂ ਕਿਸੇ ਬਾਰੇ ਕਾਹਨੂੰ ਟਿੱਪਣੀ ਕਰਨੀ ਆ।
ਆਪਣੇ ਕੋਲ ਹਰੇਕ ਚੀਜ਼ ਸਪਾਈਨ ਦਾ ਵੀ ਅਤੇ ਡਿਸਕ ਦਾ ਵੀ, ਗੋਡਿਆਂ ਦਾ ਵੀ, ਜੇ ਗੋਡਿਆਂ ਦਾ ਗਰੀਸ ਮੁੱਕਿਆ ਹੋਇਆ।
ਜਿਵੇਂ ਗੋਡੇ ਬਦਲਣ ਦੀ ਗੱਲ ਚੱਲਦੀ ਹੈ, ਮੈਂ ਉਹ ਪੁੱਛ ਰਿਹਾ, ਜੇ ਬਦਲਨੇ ਹੋਣ ਕਿਸੇ ਦੇ ਤੁਸੀਂ ਠੀਕ ਕਰ ਦੋਗੇ?
ਹਾਂ, ਹਾਂ, ਗੋਡੇ ਬਦਲਾਉਣ ਦੀ ਲੋੜ ਨਹੀਂ, ਉਹੀ ਗੋਡੇ ਠੀਕ ਕਰਾਂਗੇ, ਨਾਲੇ ਉਹਨੂੰ ਮੁੜ ਕੇ ਚੌਂਕੜੀ ਮਾਰ ਲਾਵਾਂਗੇ ਅਤੇ ਸਾਈਕਲ ਲਾਵਾਂਗੇ ਜੀ। ਗੋਡੇ ਬਦਲਾਉਣ ਦੀ ਲੋੜ ਨਹੀਂ ਹੈਗੀ, ਉਹੀ ਗੋਡੇ ਬਿਲਕੁਲ ਠੀਕ ਕਰਾਂਗੇ ਅਸੀਂ ਜੀ।
ਹੂੰ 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 ਗਠੀਏ ਦੀ ਜਿਹੜੀ ਸਮੱਸਿਆ ਇਹਦੇ ਨਾਲ ਰਿਲੇਟਡ ਆ ਫਿਰ ਜਾਂ ਗੋਡੇ ਵੈਸੇ?
ਨਹੀਂ, ਗਠੀਆ ਨਹੀਂ, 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 ਗਠੀਆ
ਕੋਈ ਗੋਡਿਆਂ 'ਚ ਵੀ ਗਠੀਆ ਤਾਂ ਫਿਰ ਸਾਰੇ ਕਿਤੇ ਹੁੰਦਾ ਪਹਿਲਾਂ ਸ਼ੁਰੂ
ਨਹੀਂ, ਨਹੀਂ, ਗਠੀਆ ਹੋਰ ਚੀਜ਼ ਆ, ਗੋਡਿਆਂ ਦਾ ਗਰੀਸ ਮੁੱਕਣਾ ਹੋਰ ਚੀਜ਼ ਆ।
ਹੂੰ
ਜੇ ਗਠੀਆ ਏ, ਗਠੀਆ ਜਿਹੜੀ ਮਰਜ਼ੀ ਪ੍ਰਕਾਰ ਦਾ ਗਠੀਆ ਜੀ, ਸਾਡਾ ਕੋਰਸ ਹੀ ਸਿਰਫ 2-3 ਮਹੀਨਿਆਂ ਦਾ ਜੀ।
ਹੂੰ
ਸਾਡੀ ਗਠੀਏ ਤੋਂ ਬਾਅਦ ਜਿੰਨੀ ਚਾਹੇ ਗਠੀਏ ਵਾਲਾ ਬੰਦਾ ਵੀਲ ਚੇਅਰ 'ਤੇ ਬੈਠਾ, ਬੈੱਡ 'ਤੇ ਪਿਆ ਜੀ, ਉੱਠ ਕੇ ਭੱਜਿਆ ਫਿਰੂਗਾ ਜੀ।
ਹੂੰ
ਜਿੰਨਾ ਮਰਜ਼ੀ ਪੁਰਾਣਾ ਗਠੀਆ ਜੀ, ਦੇਖੋ ਇਹਦੇ ਨਾਲ ਤੁਹਾਨੂੰ ਵੀ ਲੋਕ ਵੱਲੋਂ ਦੁਆਵਾਂ ਮਿਲਣਗੀਆਂ ਜੀ।
ਹੂੰ
ਜੋ ਅਸੀਂ ਗੱਲ ਤੁਹਾਡੇ ਨਾਲ ਜੋ ਵੀ ਗੱਲ ਕਰਾਂਗੇ, ਕੋਈ ਫੇਕ ਗੱਲ ਨਹੀਂ ਕਰਾਂਗੇ ਜੀ।
ਹੂੰ
ਜਿਹੜੀ ਗੱਲ ਕਹਾਂਗੇ, ਜੋ ਅਸੀਂ ਕਰ ਸਕਦੇ ਹਾਂ, ਅਸੀਂ ਉਹੀ ਗੱਲ ਕਰਾਂਗੇ ਜੀ।
ਹੂੰ ਹੂੰ ਇਹ ਤੁਹਾਡੇ ਕੋਲ ਜਿਹੜਾ ਮਤਲਬ ਜਿਹੜੀ ਇਹ ਗੱਲ ਹੈਗੀ, ਉਹੀ ਗੱਲ ਜਿਵੇਂ ਤੁਸੀਂ ਕਿਹਾ ਵੀ ਹੈ ਨਾ, ਲੋਕ ਤਾਂ ਦੁਆਵਾਂ ਦਿੰਦੇ ਨੇ, ਡਾਕਟਰ ਦਾ ਰੂਪ ਰੱਬ ਦਾ ਰੂਪ ਹੀ ਮੰਨਦੇ ਆਪਣੇ ਸਮਾਜ 'ਚ।
ਹਾਂਜੀ, ਅਸੀਂ ਤਾਂ 50 ਪੈਸੇ ਦਾ ਬੰਦਾ ਸੀ ਉੱਥੇ ਠੀਕ ਕਰਕੇ ਭੇਜ ਦਈਦਾ ਗੱਲਾਂ ਨਾਲ ਜੀ, ਵੀ ਗੱਲੇ ਕੋਈ ਨਹੀਂ ਪਈ।
ਹੂੰ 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 ਹੂੰ
ਬਈ ਜੀ ਇਹ ਵੀ ਕਿਸੇ ਕੌਨਫੀਡੈਂਸ ਵੀ ਕਿਸੇ ਗੱਲ 'ਤੇ ਹੀ ਆਉਂਦਾ ਏ। ਜੇ ਤੁਹਾਡੀ ਦਵਾਈ ਦੇ ਵਿੱਚ ਤੁਹਾਨੂੰ ਐਡਾ ਮਾਣ ਆ ਤਾਂ ਇੰਨਾ ਕੌਨਫੀਡੈਂਸ ਆਉਂਦਾ ਨਹੀਂ, ਇੰਨਾ ਕੌਨਫੀਡੈਂਸ ਨਹੀਂ ਦਿਖਾਤਾ ਤੁਸੀਂ ਜੀ।
ਹੂੰ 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 ਹੂੰ
ਤੁਹਾਨੂੰ ਅੱਜ ਮੈਂ ਤੁਹਾਨੂੰ ਨਾਲ ਫੇਸ ਕਰ ਰਿਹਾ ਜੀ, ਜਦੋਂ ਦੁਬਾਰਾ ਗੱਲ ਕਰਾਂਗੇ ਤੁਹਾਨੂੰ ਫੇਸ ਨਹੀਂ ਕਰਨਾ ਮੁੜ ਕੇ ਮੈਂ ਜੀ।
ਜੀ ਜੀ।
ਇਹ ਕਿਵੇਂ ਫੇਸ ਕਰੂੰਗਾ ਜੀ?
ਹੂੰ ਹੂੰ
ਜਿਵੇਂ ਤੁਹਾਡੇ ਗੱਪਾਂ ਮਾਰ ਦੂੰਗਾ ਜੀ, ਗੱਪ ਪਤਾ ਸਮਾਂ ਨਹੀਂ ਚੱਲਦੀ ਹੁੰਦੀ ਜੀ।
ਹੂੰ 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 ਹੂੰ
ਅਸੀਂ ਹਰੇਕ ਰੋਗ ਦਾ ਇਲਾਜ ਜੜ੍ਹੋਂ ਖਤਮ ਕਰਦੇ ਹਾਂ ਜੀ, ਸਾਡਾ ਇਹ ਲੋਗੋ ਆ ਜੀ ਇਹ।
ਹੂੰ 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 ਤਾਂ ਤੁਹਾਡਾ ਮੈਂ ਇਹੀ ਕਹਿ ਰਿਹਾ ਹੈਗਾ, ਇਹੀ ਜੀ ਤੁਹਾਡੇ ਕੋਲੇ ਮਤਲਬ ਕਿਸੇ ਵਿਰਾਸਤ ਚੋਂ ਆਈ ਹੈ ਜਿਹੜਾ ਤੁਹਾਡੀ ਕਮਾਂਡ ਆ? ਦੇਖੋ ਸਾਰੇ ਲੋਕ ਹੀ ਕੰਮ ਕਰਦੇ ayurveda, ਜਦੋਂ ਤੁਹਾਡਾ ਐਡਾ ਵੱਡਾ ਕਲੇਮ ਆ ਜਿਹੜਾ ਤੁਸੀਂ ਕਹਿੰਦੇ ਹੋ ਨਾ, ਜਾਂ ਕੌਨਫੀਡੈਂਸ ਆ, ਵਿਸ਼ਵਾਸ ਆ ਤੁਹਾਡਾ, ਆਤਮ ਵਿਸ਼ਵਾਸ।
ਦੇਖੋ ਇਹ ਹਾਂ, ਕੌਨਫੀਡੈਂਸ ਆ ਵੀ ਜੀ, ਇਹ ਕੌਨਫੀਡੈਂਸ ਹਜ਼ਾਰਾਂ ਸਾਲ ਦਾ ਏ। ਇਹ ਜਿਹੜੀ ਵਿਧੀ ਆ ਹਜ਼ਾਰਾਂ ਸਾਲ ਦੀ, ਸਾਡੇ ਬਜ਼ੁਰਗਾਂ ਕੋਲ ਗਾਹਾਂ ਦੀ ਗਾਹਾਂ ਚੱਲਦੀ ਚੱਲਦੀ ਹਜ਼ਾਰਾਂ ਸਾਲ ਦੀ ਖੋਜ ਜਿਹੜੀ ਸਾਡੇ ਕੋਲ ਪਹੁੰਚੀ ਆ ਜੀ।
ਹੂੰ
ਇਹ ਹੁਣ ਦੀ ਖੋਜ ਨਹੀਂ ਹੈਗੀ ਜੀ। ਹੁਣ ਤਾਂ ਤੁਸੀਂ ਇੰਨੇ ਜਿਵੇਂ ਮਰਜ਼ੀ ਬੂਟੇ ਦੀ ਫੋਟੋ ਖਿੱਚ ਲਓ, ਤੁਹਾਨੂੰ ਜੇ ਦੱਸ ਦੂਗਾ ਫਲਾਣਾ ਬੂਟਾ ਜੀ ਆਹ, ਫਲਾਣਾ ਦਰਖਤ ਆ ਜੀ ਆਹ, ਫਲਾਣੀ ਬੂਟੀ ਆ ਜੀ ਆਹ।
ਹੂੰ
ਉਹ ਕਿੰਨੇ ਮਹਾਨ ਬੰਦੇ ਹੋਣੇ ਨੇ ਜਦੋਂ ਇਹੋ ਜਿਹੀ ਕੋਈ ਚੀਜ਼ ਨਹੀਂ ਸੀਗੀ, ਉਹਨਾਂ ਬਾਰੇ ਗੁਣਾਂ ਬਾਰੇ ਜਾਣਦੇ ਹੋਣਗੇ ਵੀ ਆਹ ਫਲਾਣਾ ਗੁਣ ਆ, ਫਲਾਣਾ ਗੁਣ ਇਹਦੇ ਵਿੱਚ ਆ। ਇਹ ਖੋਜਾਂ ਸਾਰੀਆਂ ਪੁਰਾਣੀਆਂ ਖੋਜਾਂ ਨੇ, ਇਹ ਨਵੀਆਂ ਖੋਜਾਂ ਨਹੀਂ। ਪਿਛਲੇ ਹਜ਼ਾਰਾਂ ਸਾਲ ਦੀਆਂ ਖੋਜਾਂ ਸਨ, ਅਸੀਂ ਉਹਨਾਂ ਖੋਜਾਂ ਦਾ ਅਸੀਂ ਲਾਭ ਚੱਕ ਰਹੇ ਹਾਂ ਜੀ।
ਹੂੰ
ਇਹ ਸਾਡੀ ਆਪਣੀ ਖੋਜ ਕੋਈ ਨਹੀਂ ਹੈਗੀ ਜੀ। ਜਿਹੜੀ ਪਿਛਲੇ ਹਜ਼ਾਰਾਂ ਸਾਲਾਂ ਦੀ ਖੋਜਾਂ ਚੱਲੀਆਂ ਆ ਰਹੀਆਂ, ਰੋਗ ਠੀਕ ਹੁੰਦੇ ਆ ਰਹੇ ਨੇ, ਉਹ ਸਾਡੇ ਤੱਕ ਪਹੁੰਚੇ ਨੇ। ਹਜ਼ਾਰਾਂ ਸਾਲ ਦੀ ਖੋਜ ਆ, ਸਾਡੀ ਆਪਣੀ ਖੋਜ ਨਹੀਂ ਹੈਗੀ ਜੀ ਇਹ।
ਹੂੰ
ਉਂਝੋਂ ਮੈਂ ਕਹਿਣਾ ਵੀ ਅਸੀਂ ਖੋਜ ਕੀਤੀ ਜਾਂ ਹਾਂ ਹੁਣ
ਤਰੀਕਾ ਤਾਂ ਪਰ ਹੁੰਦਾ ਨਾ, ਬੰਦੇ ਡਾਕਟਰ ਤਾਂ ਬਥੇਰੇ ਨੇ, ਤੁਸੀਂ ਵੀ ਹੋ, vaid ਤਾਂ ਬਥੇਰੇ ਨੇ।
ਜਿਵੇਂ ਨਵੀਆਂ ਬਿਮਾਰੀਆਂ ਨੇ, ਹੁਣ ਨਵੀਆਂ ਬਿਮਾਰੀਆਂ ਨੇ, ਹੁਣ ਬਹੁਤ ਇਹੋ ਜਿਹੀਆਂ ਬਿਮਾਰੀਆਂ ਨੇ, MS, MND, PSP, ਕੋਈ ਦਿਮਾਗ ਦੀ ਨਸਾਂ ਸੰਬੰਧਿਤ ਆ, ਕੋਈ ਫੇਕ ਦੇ ਨਸਾਂ ਸੰਬੰਧਿਤ ਆ, ਕੋਈ ਦਿਮਾਗ ਨਾਲ ਸੰਬੰਧਿਤ ਆ।
ਉਹਨਾਂ ਚੀਜ਼ਾਂ ਨੂੰ ਅਸੀਂ ਸਾਡੀ ਟੀਮ ਆਪਸ ਵਿੱਚ ਦੇਖਦੀ ਆ ਵੀ ਇਹ ਨਸ਼ਾ ਸੰਬੰਧਿਤ ਆ, ਇਹਨੂੰ ਕਿਵੇਂ ਕੀਤਾ ਠੀਕ ਕੀਤਾ ਜਾਵੇ, ਵੀ ਇਹ ਦਿਮਾਗ ਨਾਲ ਸੰਬੰਧਿਤ ਆ, ਇਹ ਦਵਾਈ ਆਹ ਐਂ ਵਰਤੋਂ ਤੋਂ ਕੰਮ ਕਰ ਸਕਦੀ ਆ। ਹੁਣ ਖੋਜਾਂ ਤਾਂ ਹੁਣ ਵੀ ਹੋ ਰਹੀਆਂ ਨੇ, ਜਿਵੇਂ ਨਵੀਂ ਜਨਰੇਸ਼ਨ ਆ, ਇਹ ਥੋੜ੍ਹਾ ਹੁਣ ਤੁਸੀਂ ਇਹ ਦੇਖੋ ਵੀ ਆਪਣੇ ਦੇਖਦੇ ਦੇਖਦੇ TV, ਕਾਰ, ਫਰਿੱਜ ਕਿੱਡੇ ਕਿੱਡੇ ਖੋਜਾਂ ਆਪਣੇ ਆਪਣੇ ਸਮੇਂ 'ਚ ਹੋ ਗਈਆਂ। ਇਹ ਥੋੜ੍ਹਾ ਵੀ ਹਜ਼ਾਰਾਂ ਸਾਲ ਪੁਰਾਣੇ ਖੋਜਾਂ ਨੇ ਜੀ, ਇਹ ਖੋਜਾਂ ਹੁਣ ਵੀ ਹੋ ਰਹੀਆਂ ਨੇ। ਇਹੋ ਜਿਹੀ ਗੱਲ ਨਹੀਂ ਹੈਗੀ। ਅਸੀਂ ਨਵੀਆਂ ਨਵੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਬਾਰੇ ਖੋਜ ਰਹਿੰਦੇ ਹਾਂ। ਜੇ ਕਿਸੇ ਨੂੰ ਕੋਈ ਲਾ ਇਲਾਜ ਬਿਮਾਰੀ ਆ ਜੀ, ਅਸੀਂ ਕਹਿੰਦੇ ਹਾਂ ਵੀ ਸਾਨੂੰ ਤੁਸੀਂ ਡਾਇਗਨੋਜ ਕਰੋ ਵੀ ਮੈਨੂੰ ਆਹ ਬਿਮਾਰੀ ਆ, ਉਹਦਾ ਦੁਨੀਆ 'ਚ ਇਲਾਜ ਹੈ ਜਾਂ ਨਹੀਂ ਹੈਗਾ। ਅਸੀਂ ਤੁਹਾਨੂੰ ਦੱਸਾਂਗੇ, ਸਾਡੀ ਟੀਮ ਵਾਸਤੇ ਰਿਸਰਚ ਕਰਕੇ ਦੱਸਾਂਗੇ, ਟੀਮ ਗੱਲ ਕਰਕੇ ਵੀ ਹਾਂ ਅਸੀਂ ਇਹ ਰੋਗ ਨੂੰ ਠੀਕ ਕਰ ਸਕਦੇ ਹਾਂ।
ਤੇ ਤੁਹਾਡਾ ਤਰੀਕਾ ਕੀ ਆ, ਜੇ ਕੋਈ ਮਤਲਬ ਸਮਝਣਾ ਚਾਹਵੇ ਕੀ ਤਰੀਕਾ ਤੁਹਾਨੂੰ ਕੋਈ ਸੰਪਰਕ ਕਰਨਾ ਚਾਹਵੇ, ਤੁਹਾਡੇ ਕੋਲ ਆਉਣਾ ਚਾਹਵੇ, ਤੁਸੀਂ ਦਾਖਲ ਵੀ ਕਰ, ਉਹ ਸਾਰਾ ਤਰੀਕਾ ਦੱਸੋ ਕੀ ਹੈਗਾ।
ਸਾਡਾ ਦੇਖੋ ਗੱਲ ਇਹ ਹੈ ਵੀ ਜੇ ਬਾਹਰਲੀ ਕੰਟਰੀ ਹੈ ਜੀ, ਜਿਹੜੀ ਦੁਨੀਆ ਦੀ ਮਰਜ਼ੀ ਕੰਟਰੀ ਆ ਜੀ, ਆਉਣ ਦੀ ਲੋੜ ਨਹੀਂ ਹੈਗੀ ਜੀ।
ਤੁਹਾਡੀ ਅਪਾਇੰਟਮੈਂਟ ਲਵੇ ਪਹਿਲਾਂ, ਆਉਣ ਦੀ ਲੋੜ ਨਹੀਂ ਤੁਹਾਡੇ ਕੋਲੇ,
ਉਸੇ ਕੰਟਰੀ ਵਿੱਚ ਉਹਦੇ ਤੱਕ ਦਵਾਈ ਪਹੁੰਚੂਗੀ ਜੀ। ਉਹਦੇ ਨਾਲ ਅਸੀਂ ਗੱਲ ਵੀ ਕਰਦੇ ਰਹਿੰਦੇ ਹਾਂ, ਇਹ ਨਹੀਂ ਦਵਾਈ ਦਿੱਤੀ ਸਾਡੇ ਕੋਲ ਮਰੀਜ਼ ਆ ਗਿਆ, ਕੌਂਸਲਿੰਗ ਵੀ ਕਰਦੇ ਹਾਂ ਜੀ।
ਕਾਉਂਸਲਿੰਗ ਵੀ ਕਰਦੇ ਹੋ।
ਕੋਈ ਵੀ ਸਾਡੇ ਕੋਲ ਮਰੀਜ਼ ਆ ਗਿਆ ਜੀ, ਉਹਦਾ ਸਾਰਾ ਬਾਇਓਡਾਟਾ ਸਾਡੇ ਕੋਲ ਪਿਆ ਹੋਊਗਾ ਜੀ। ਸਾਡੇ ਨਾਲ ਜਦੋਂ ਮਰਜ਼ੀ ਸਾਡੇ ਨਾਲ ਗੱਲ ਕਰੇ ਜੀ, ਸਾਨੂੰ ਪਤਾ ਹੋਊਗਾ ਇਹ ਫਲਾਣਾ ਮਰੀਜ਼ ਆ।
ਹੂੰ
ਉਹਨੂੰ ਅਸੀਂ ਕੋਡ ਨੰਬਰ ਦਿੱਤਾ ਹੋਊਗਾ ਜੀ ਵੀ ਫਲਾਣਾ ਮਰੀਜ਼ ਆ, ਸਾਡੇ ਕੋਲ ਫਲਾਣੇ ਫਲਾਣੇ ਦਵਾਈ ਲੈ ਕੇ ਆ ਜੀ ਇਹ। ਉਹਦਾ ਪੂਰਾ ਫੋਨ ਨੰਬਰ, ਬਾਇਓਡਾਟਾ ਪੂਰਾ ਸਾਡੇ ਕੋਲ ਪਿਆ ਹੋਊਗਾ ਉਹਦਾ। ਦਵਾਈ ਲੈਣ ਤੋਂ ਬਾਅਦ ਵੀ ਉਹ ਮਰੀਜ਼ ਨੂੰ ਅਸੀਂ ਨਾਲ ਟਾਈ ਅਪ ਰੱਖਦੇ ਹਾਂ। ਇਹ ਨਹੀਂ ਮਰੀਜ਼ ਨੂੰ ਦਵਾਈ ਦੇ ਦਿੱਤੀ ਗੱਲ ਖਤਮ ਆ ਜੀ। ਸਾਡੇ ਨਾਲ ਜਦੋਂ ਮਰਜ਼ੀ ਗੱਲ ਕਰ ਸਕਦਾ, ਅਸੀਂ ਗੱਲ ਕਰਾਂਗੇ ਜੀ ਮਰੀਜ਼ ਨਾਲ। ਅਸੀਂ ਮਰੀਜ਼ ਨੂੰ ਨਾਲ ਪਰਿਵਾਰ ਵਾਂਗੂ ਜੋੜਦੇ ਹਾਂ, ਇਹ ਨਹੀਂ ਹੈ ਕਿ ਵੀ ਓਪਰਾ ਰੱਖਦੇ ਹਾਂ। ਮਰੀਜ਼ ਨੂੰ ਆਪਣਾ ਬਣਾਈਦਾ ਵੀ ਯਾਰ ਆਪਾਂ ਇੱਕ ਪਰਿਵਾਰ ਹਾਂ, ਉਹਦੇ ਪਰਿਵਾਰ ਵਾਂਗੂ ਜੁੜੀਦਾ। ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਦਵਾਈ ਦੀ ਲੋੜ ਹੋਵੇ ਉੱਥੇ ਭੇਜਾਂਗੇ ਜੀ। ਦੁਨੀਆ ਦੇ ਜਿਹੜੀ ਮਰਜ਼ੀ ਕੋਨੇ 'ਚ ਆ, ਸਾਨੂੰ ਰਿਪੋਰਟਾਂ ਭੇਜੋ। ਹੁਣ ਸਾਨੂੰ ਬਹੁਤ ਬਾਹਰਲੀ ਕੰਟਰੀ 'ਚੋਂ ਕਹਿੰਦੇ ਨੇ ਜੀ ਰਿਪੋਰਟਾਂ ਮਿਲਦੀਆਂ ਨਹੀਂ। ਰਿਪੋਰਟਾਂ ਮਿਲਦੀਆਂ ਨੇ ਜੀ। ਤੁਸੀਂ ਡਾਕਟਰ ਸਾਹਿਬ ਨੂੰ ਕਹੋ ਜਾ ਕੇ ਵੀ ਮੈਨੂੰ ਮੇਰੇ ਕੇਸ ਦੀ ਸਮਰੀ ਬਣਾ ਕੇ ਦਿਓ ਜੀ, ਵੀ ਮੈਂ ਕਿਤੇ ਡਿਸਕਸ ਕਰਨੀ ਹੈ, ਇੰਡੀਆ ਡਿਸਕਸ, ਹੋਰ ਡਿਸਕਸ ਕਰਨੀ, ਡਾਕਟਰ ਸਾਹਿਬ ਨੇ ਕਰਨੀ ਆ, ਉਹ ਤੁਹਾਨੂੰ ਸਮਰੀ ਬਣਾ ਕੇ ਦੇਣਗੇ ਜੀ ਉਹ।
ਹੂੰ ਹੂੰ ਪੰਜਾਬ ਵਾਲੇ ਤੁਹਾਡੇ ਕੋਲ ਵੈਸੇ ਅਪਾਇੰਟਮੈਂਟ ਲੈ ਸਕਦੇ ਨੇ।
ਹਾਂ, ਪੰਜਾਬ ਵਾਲੇ ਲੈ ਸਕਦੇ ਨੇ, ਅਪਾਇੰਟਮੈਂਟ ਲੈ ਸਕਦੇ ਨੇ ਜੀ।
ਹੂੰ ਹੂੰ
ਇੰਡੀਆ ਹੋਰ ਜਿਹੜੀ ਮਰਜ਼ੀ ਸਟੇਟਾਂ ਹੋਵੇ ਜੀ, ਸਾਡੇ ਸਾਰੀਆਂ ਸਾਡੇ ਨੰਬਰ ਸਾਡੇ ਦੇ ਦਿਓ ਜੀ ਉਹ।
ਤੁਹਾਡਾ ਨੰਬਰ ਥੱਲੇ ਚਲਾ ਦਾਂਗੇ ਅਸੀਂ ਪੱਟੀ। ਹੂੰ ਹੂੰ ਹੂੰ
ਕਿਸੇ ਨੂੰ ਕੋਈ ਵੀ ਬਿਮਾਰੀ ਆ ਜੀ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਜੀ। ਬਾਬੇ ਦੀ ਕਿਰਪਾ ਨਾਲ ਸਾਡੇ ਕੋਲ ਹਰੇਕ ਇਲਾਜ ਸੰਭਵ ਹੈ।
ਹੂੰ ਹੂੰ
ਅਸੀਂ ਵੀ ਕਹਿੰਦੇ ਸਾਤੋਂ ਵੀ ਰੱਬ ਕਰਾ ਰਿਹਾ ਜੀ, ਅਸੀਂ ਵੀ ਕਰਨ ਵਾਲੇ ਕੌਣ ਹੁੰਦੇ ਹਾਂ ਜੀ।
ਹੂੰ
ਕਰੇ ਕਰਾਵੇ ਆਪੇ ਆਪ, ਮਾਂ ਸਕੇ ਨਹੀਂ ਕੁਝ ਹੱਥ।
ਹੂੰ
ਇਸ ਕਰਕੇ ਦੇਖੋ, ਇੱਕ ਜਿਹੜਾ ਵਿਸ਼ਾ ਇਹ ਕੋਈ ਜਿਹੜੀ ਦਵਾਈਆਂ ਨੇ, ਜੜੀਆਂ ਬੂਟੀਆਂ ਵੀ ਅਸੀਂ ਆਪ ਲੈ ਕੇ ਆਉਂਦੇ ਹਾਂ, ਹੋਰ ਭਸਮਾਂ ਜਿਹੜੇ ਪੈਂਦੇ ਅਸੀਂ ਆਪ ਲੈ ਕੇ ਆਉਂਦੇ, ਆਪ ਬਣਾਉਂਦੇ ਹਾਂ, ਕੋਈ ਚੀਜ਼ ਮੁੱਲ ਨਹੀਂ ਲੈ ਕੇ ਆਉਂਦੇ।
ਹੂੰ ਹੂੰ
ਸਾਡੀ ਆਪਣੀ ਹੀ ਫਾਰਮੇਸੀ, ਆਪਣੀ ਸਾਡੀ ਰੈਸਪੀ ਹੈ, ਤਾਂ ਕਰਕੇ ਇੰਨਾ ਕੌਨਫੀਡੈਂਸ ਦਿਖਾਉਂਦੇ ਹਾਂ ਜੀ।
ਹੂੰ ਹੂੰ ਤੁਸੀਂ ਆਪਾਂ ਗੱਲਾਂ ਕਰ ਰਹੇ ਸੀ, ਤੁਸੀਂ ਇੱਕ ਗੱਲ ਸੁਣਾਈ ਉਹ ਨਿੰਮ ਵਾਲੀ ਗੱਲ ਤੇ ਕਰੇਲੇ ਵਾਲੀ, ਦੂਜਾ ਤੁਸੀਂ ਕਿਹਾ ਵੀਲ ਚੇਅਰ ਤੋਂ ਬੰਦਾ ਉਠਾਇਆ ਸੀ।
ਹੁਣ ਗੱਲ ਇਹ ਹੈ ਵੀ ਚੀਜ਼ਾਂ ਸੌਂਫ ਆ ਜੀ, ਜੇ ਆਪਾਂ ਸੌਂਫ ਨੂੰ ਹੱਥ ਨਾਲ ਆਇਆਂ ਬੀਜਦੇ ਹਾਂ, ਉਹ ਸੌਂਫ ਜੰਮੂਗੀ। ਜਿਹੜਾ ਤੁਹਾਡੇ ਹੱਥੋਂ ਦਾਣਾ ਗਿਰ ਗਿਆ, ਉਹ ਸੌਂਫ ਨਹੀਂ, ਉਹ ਸੋਇਆ ਜੰਮੂਗਾ। ਉਹ ਬੀਜ ਇੱਕੋ ਆ। ਹੁਣ ਆਪਾਂ ਕਹਾਵਤ ਆ ਵੀ ਇੱਕ ਕਰੇਲਾ ਦੂਆ ਨਿੰਮ ਤੇ ਚੜ੍ਹਿਆ।
ਇੱਕ ਨਿੰਮ ਤੇ ਚੜ੍ਹ ਗਿਆ। ਹਾਂ,
ਵੀ ਜੀ ਨਿੰਮ ਦੀ ਕਰੇਲੇ ਦੀ ਬੇਲ ਦੇ ਮੂਹਰੇ ਜਿਹੜੀ ਮਰਜ਼ੀ ਟਾਹਣੀ ਰੱਖ ਦਿਓ, ਹੋਰ ਕਿੱਕਰ ਰੱਖ ਦਿਓ, ਬੇਰੀ ਰੱਖ ਦਿਓ, ਜਿਹੜੀ ਮਰਜ਼ੀ ਟਾਹਣੀ ਰੱਖ ਦਿਓ, ਚੜ੍ਹ ਜਾਊਗੀ।
ਨਿੰਮ ਰੱਖ ਲਓ।
ਜੇ ਮੂਹਰੇ ਨਿੰਮ ਰੱਖਤੀ, ਉਹ ਪਾਸਾ ਵੱਟ ਜਾਊਗੀ ਜੀ।
ਐਕਸਪੈਰੀਮੈਂਟ ਤੁਸੀਂ ਆਪ ਕੀਤਾ ਨਾ।
ਹਾਂਜੀ। ਹੁਣ ਇੱਕ ਹੋਰ ਦੇਖੋ ਕਹਾਵਤ, ਕਰੇਲਾ ਤੋਂ ਨਿੰਮ ਜਿਹੜੇ ਵਿੱਚ ਚੜ੍ਹ ਨਹੀਂ ਸਕਦਾ ਕਿਸੇ ਹਾਲਤ ਦੇ ਵਿੱਚ ਜੀ ਉਹ।
ਹੂੰ
ਹੁਣ ਆਪਾਂ ਕਈ ਵਾਰ ਖੀਰੇ ਕੱਕੜੀ ਨਹੀਂ ਖਾਂਦੇ ਜੀ, ਇਹ ਤੁਹਾਨੂੰ ਕਦੇ ਮਿਲਣੀ ਨਹੀਂ ਚੀਜ਼ਾਂ ਇਹ ਕਿੰਨਾ ਕਿਤਾਬ ਵਗੈਰਾ 'ਚ।
ਹੂੰ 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 ਨਹੀਂ, ਹਾਂ ਬਿਲਕੁਲ।
ਹੁਣ ਖੀਰੇ ਕੱਕੜੀ ਖਾਂਦੇ ਆਪਾਂ। ਕਈ ਦਿਨ ਕਈ ਫਲ ਖੀਰਾ ਕੱਕੜੀ ਕੌੜੀ ਹੁੰਦੀ ਹੈ ਜੀ, ਉਹ ਕੋਈ ਬੀਜ ਨਹੀਂ ਕੌੜਾ। ਜਦੋਂ ਆਪਾਂ ਉਹਨੂੰ ਗੁੱਡਦੇ ਹਾਂ, ਜਿਹਨੂੰ ਟੱਕ ਲੱਗ ਗਿਆ, ਉਹਦਾ ਸਾਰਾ ਹੀ ਫਲ ਕੌੜਾ ਹੋਊਗਾ ਜੀ।
ਅੱਛਾ, ਟੱਕ ਬੇਲ ਨੂੰ ਲੱਗ ਗਿਆ ਜਿਹੜੀ ਨੂੰ।
ਜਿਹੜੇ ਬੇਲ ਨੂੰ ਟੱਕ ਲੱਗ ਜੜ੍ਹਾਂ ਦੇ ਵਿੱਚ ਗੁੱਡਣ ਵੇਲੇ, ਉਹਦਾ ਸਾਰਾ ਫਲ ਕੌੜਾ ਹੋਊਗਾ ਜੀ।
ਹੂੰ। ਅੱਛਾ, ਜਿਹੜੇ ਕੌੜੇ ਖੀਰੇ ਆਉਂਦੇ ਨੇ ਉਹ ਤਾਂ ਹੁੰਦੇ ਨੇ।
ਉਹ ਤਾਂ ਹੁੰਦਾ ਜੀ ਉਹ, ਚੱਕੇ ਨੂੰ ਟੱਕ ਲੱਗ ਜਾਵੇ ਉਹ।
ਹੂੰ
ਹੁਣ ਆਪਾਂ ਡੰਡਾ ਟੋਹ ਨਹੀਂ ਬੀਜਦੇ ਜੀ, ਪਿੰਡ ਡੰਡਾ ਟੋਹ ਨਹੀਂ ਬੀਜਦੇ ਹੁੰਦੇ ਜੀ।
ਹੂੰ
ਡੰਡਾ ਟੋਹ ਨੂੰ ਆਪਾਂ ਮਿੱਟੀ ਪਾ ਕੇ ਗਦਾਲਿਆਂ ਦੱਬ ਦਿੰਦੇ ਹਾਂ ਜੀ ਐਂ ਆ।
ਹੂੰ
ਉਹਨੂੰ ਪਾਣੀ ਪਾਓ ਚਾਹੇ ਨਾ ਪਾਓ, ਉਹਨੇ ਹਰਾ ਹੋ ਜਾਣਾ। ਪਰ ਜੇ ਤੁਸੀਂ ਉਹਨੂੰ ਪੈਰ ਨਾਲ ਐਂ ਦੱਬਤਾ, ਉਹ ਸੁੱਕ ਜੂਗਾ ਜੀ। ਇੰਨੇ ਆਣ ਆ ਉਹਨੂੰ, ਇੰਨਾ ਸੈਂਸਿਟਿਵ, ਇੰਨੇ ਆਣ ਆਉਂਦੇ ਲਓ ਜੀ ਉਹਨੂੰ।
ਇੰਨਾ ਸੈਂਸਿਟਿਵ ਆ। ਹੂੰ ਹੂੰ
ਦਵਾਈਆਂ ਵੀ ਇਸ ਤਰ੍ਹਾਂ ਹੀ ਨੇ, ਜੇ ਚੰਗੀ ਚੀਜ਼ ਨਾਲ ਬਣਾਈ, ਚੰਗੀ ਸੋਚ ਨਾਲ, ਚੰਗੀ ਤਰੀਕੇ ਨਾਲ ਬਣਾਈਆਂ ਜਾਣਗੀਆਂ, ਤੁਹਾਡੇ ਕੋਲ ਚੰਗੀ ਰੈਸਪੀ ਆ, ਉਹਨਾਂ ਦਾ ਰਿਜ਼ਲਟ ਫਿਰ 98% ਆਊਗਾ ਹੀ ਆਊਗਾ ਜੀ।
ਹੂੰ ਹੂੰ ਤੇ ਜੋ ਦੂਜਾ ਤੁਸੀਂ ਕਿਹਾ ਵੀਲ ਚੇਅਰ ਤੋਂ ਵੀ ਅਸੀਂ
ਕੋਈ ਸਾਡੇ ਬਹੁਤ ਬੰਦੇ ਨੇ, ਮਤਲਬ ਕੋਈ ਡਿਸਕ ਦੀ ਪ੍ਰੋਬਲਮ ਵਾਲਾ, ਕੋਈ ਗਠੀਏ ਵਾਲਾ ਜਾਂ ਲਾਲ ਆ, ਕਈ ਬਿਮਾਰੀਆਂ ਹਜੇ ਦਿਮਾਗ ਤੋਂ ਹੁੰਦੀਆਂ ਨੇ ਜੀ।
ਜਿਹੜੇ ਬੈੱਡ 'ਤੇ ਪਏ ਸੀ ਜਾਂ
ਦਿਮਾਗ ਦੇ ਸੈੱਲ ਹੌਲੀ ਹੌਲੀ ਵੀਕ ਹੋ ਕੇ ਬੰਦਾ ਵੀਲ ਚੇਅਰ ਬੈੱਡ 'ਤੇ ਪੈ ਜਾਂਦਾ ਜੀ ਉਹ। ਜੇ ਕੋਈ ਬੰਦਾ ਵੀਲ ਚੇਅਰ 'ਤੇ ਬੈੱਡ 'ਤੇ ਪਿਆ ਏ, ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਉਹਨਾਂ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਵੀ ਫਿਰ ਵੀ ਆਸ ਨਾ ਛੱਡੋ। ਕੋਈ ਵੀ ਬਿਮਾਰੀ ਇਸ ਨੂੰ ਡਾਇਗਨੋਜ ਹੋਈ ਆ, ਤੁਸੀਂ ਉਹ ਸਾਡੇ ਤੱਕ ਰਿਪੋਰਟਾਂ ਭੇਜ ਸਕਦੇ ਹੋ। ਅਸੀਂ ਤੁਹਾਨੂੰ ਫੋਨ 'ਤੇ ਦੱਸ ਦਾਂਗੇ ਵੀ ਹਾਂ, ਸਾਡੇ ਕੋਲ ਇਲਾਜ ਹੈਗਾ ਇਹਦਾ। ਇੰਨੀਆਂ ਗੱਲਾਂ ਕਰਨੀਆਂ ਕਿਤੇ ਖਾਲਾ ਜੀ ਦਾ ਬੱਲਾ ਨਹੀਂ ਪਈਆਂ ਹੈਗੀਆਂ ਜੀ।
ਬਿਲਕੁਲ।
ਜੇ ਸਾਡੇ ਕੋਲ ਇਲਾਜ ਨੇ ਤਾਂ ਐਡੀਆਂ ਗੱਲਾਂ ਕਰਦੇ ਹਾਂ, ਨਹੀਂ ਤੁਹਾਡੇ ਸਾਹਮਣੇ ਕਿਤੇ ਬੈਠਣਾ ਕਿਤੇ ਮਜ਼ਾਕ ਪਿਆ ਕਿਤੇ।
ਨਹੀਂ ਨਹੀਂ ਨਹੀਂ, ਬਿਲਕੁਲ।
ਤੁਹਾਨੂੰ ਮੁੜ ਕੇ ਬਾਬੇ ਦੀ ਕਿਰਪਾ ਨਾਲ ਆਪਾਂ ਐਪੀਸੋਡ ਹੋਰ ਵੀ ਕਰਾਂਗੇ ਆਪਾਂ।
ਹਾਂ, ਓਬਵੀਅਸਲੀ ਆਪਾਂ ਚਰਚਾ ਕਰਦੇ ਰਵਾਂਗੇ ਹੋਰ ਬਿਮਾਰੀਆਂ ਤੇ ਹੋਰ ਮਸਲਿਆਂ ਤੇ, ਲੋਕਾਂ 'ਚ ਅਵੇਅਰਨੈਸ ਆਵੇ।
ਚਰਚਾ ਕਰਦੇ ਰਹਾਂਗੇ। ਹਾਂ ਬਿਲਕੁਲ ਜੀ, ਹਾਂਜੀ ਬਿਲਕੁਲ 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 ਜੀ।
ਹੂੰ ਹੂੰ ਹੂੰ
ਅਸੀਂ ਕਹਿੰਦਾ ਜੇ ਕੋਈ ਅਸੀਂ ਗਲਤ ਹਾਂ, ਸਾਨੂੰ ਦੱਸੋ ਜੇ ਗਲਤ ਹੋ, ਪਰ ਉਹ ਬਿਨਾਂ ਮਤਲਬ ਗਾਲਾਂ ਨਾ ਕੱਢੀ ਜਾਓ।
ਹੂੰ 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 ਹੂੰ
ਜੇ ਚੰਗੀ ਚੀਜ਼ ਆ ਤਾਂ ਉਹ ਚੰਗੀ ਚੀਜ਼ ਦੀ ਸ਼ੋਭਾ ਕਰੋ, ਜੇ ਮਾੜੀ ਚੀਜ਼ ਆ ਉਹਦੀ ਨਿੰਦਿਆ ਕਰੋ।
ਹੂੰ ਹੂੰ ਹੂੰ
ਬਿਨਾਂ ਮਤਲਬ ਤੋਂ ਚੰਗੀ ਨੂੰ ਮਾੜੀ ਨਾ ਕਹੋ, ਮਾੜੀ ਨੂੰ ਚੰਗੀ ਨਾ ਕਹੋ।
ਜੀ ਜੀ ਜੀ।
ਤਾਂ ਧੰਨਵਾਦ ਡਾਕਟਰ ਸਾਹਿਬ। ਤਾਂ ਇਹੀ ਇਹਨਾਂ ਦਾ ਕਹਿਣਾ ਕਿ ਅਮਲ 'ਚ ਜਿਹੜੀਆਂ ਚੀਜ਼ਾਂ ਠੀਕ ਕੀਤੀਆਂ ਨੇ ਪਿਛਲੇ ਦੌਰ 'ਚ, ਇਹਨਾਂ ਦਾ ਕਹਿਣਾ ਸਾਡੇ ਕੋਲੇ ਆਓ, ਸਾਡੇ ਨਾਲ ਸੰਪਰਕ ਕਰੋ, ਜਿਹੜੀ ਵੀ ਤੁਹਾਨੂੰ ਬਿਮਾਰੀ ਹੈਗੀ ਉਹਦੇ ਸੰਬੰਧੀ ਰਿਪੋਰਟਾਂ ਭੇਜੋ ਤੇ ਇਹ ਉਹਨੂੰ ਠੀਕ ਕਰਨਗੇ। ਤੇ ਬਹੁਤ ਸਾਰੇ ਮਰੀਜ਼ ਇੱਥੋਂ ਠੀਕ ਹੋਏ ਨੇ ਔਰ ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ
ਇੱਕ ਬਾਹਰਲੀ ਕੰਟਰੀ ਥੋੜ੍ਹਾ ਜਿਹਾ ਸੁਝਾਅ ਦੇਣਾ ਚਾਹੁੰਦੇ ਹਾਂ। ਬਾਹਰਲੀ ਕੰਟਰੀ 'ਚ ਇੱਕ ਆਮ ਕਰਕੇ ਸਮੱਸਿਆ ਆਉਂਦੀ ਵੀ ਸਾਨੂੰ ਤਾਂ ਡਾਕਟਰ ਰਿਪੋਰਟਾਂ ਨਹੀਂ ਦਿੰਦੇ ਹੈਗੇ ਜੀ।
ਹੂੰ ਹੂੰ
ਕਿਸੇ ਵੀ ਡਾਕਟਰ ਸਾਹਿਬ ਕੋਲ ਜਾ ਕੇ ਆਪਾਂ ਕਹਾਂਗੇ ਸਾਨੂੰ ਸਾਡੇ ਕੇਸ ਦੀ ਸਮਰੀ ਦਿਓ, ਉਹ ਤੁਹਾਨੂੰ ਦਊਗਾ ਸਮਰੀ ਜੀ।
ਹੂੰ ਹੂੰ
ਉਹ ਤੁਹਾਡੀ ਚੀਜ਼ ਆ, ਉਹ ਨਾ ਕਿ ਡਾਕਟਰ ਸਾਹਿਬ ਦੀ ਚੀਜ਼ ਆ। ਉਹ ਜੇ ਤੁਹਾਨੂੰ ਸਾਰੇ ਸਾਰੇ ਨਹੀਂ ਦਊਗਾ ਤਾਂ ਤੁਹਾਨੂੰ ਤੁਹਾਡੇ ਕੇਸ ਦੀ ਸਮਰੀ ਬਣਾ ਕੇ ਦਊਗਾ। ਸਾਨੂੰ ਤੁਸੀਂ ਸਮਰੀ ਬਣਾ ਕੇ ਭੇਜ ਸਕਦੇ ਹੋ, ਉਸੇ ਵਿੱਚ ਵੀ ਅਸੀਂ ਜੇ ਕੋਈ ਲੋੜ ਦੱਸ ਸਕਦੇ ਹਾਂ, ਕਿਸੇ ਚੀਜ਼ ਦੀ ਹੋਰ ਲੋੜ ਹੋਈ ਨਹੀਂ ਤੁਹਾਨੂੰ ਸਮਰੀ ਦੱਸ ਸਕਦੇ ਹਾਂ ਅਸੀਂ ਵੀ ਹਾਂ ਇਹ ਇਲਾਜ ਸਾਡੇ ਕੋਲ ਸੰਭਵ ਹੈ।
ਬਿਲਕੁਲ, ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।